ਸਤਿ ਸ਼੍ਰੀ ਅਕਾਲ ਜੀ, stories classic ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ ਤੇ ਉਮੀਦ ਕਰਦੀ ਹਾਂ ਤੁਸੀਂ ਇਸ ਨੂੰ ਪਸੰਦ ਵੀ ਜ਼ਰੂਰ ਕਰੋਗੇ। ਦਿਲਾਵਰ ਸਿੰਘ ਨੇ ਬੁਢਾਪੇ ਵਿੱਚ ਇੱਕ ਵਿਧਵਾ ਔਰਤ ਨਾਲ ਵਿਆਹ ਕਰਵਾ ਲਿਆ। ਉਹਨਾਂ ਨੂੰ ਲੱਗਿਆ ਉਹ ਆਪਣੀ ਪੈਨਸ਼ਨ ਨਾਲ ਗੁਜ਼ਾਰਾ ਕਰ ਲੈਣਗੇ, ਪਰ ਜਦੋਂ ਮੁੰਡਿਆਂ ਨੂੰ ਪਤਾ ਲੱਗਿਆ ਤਾਂ ਉਹ ਅੱਗ ਬਬੂਲਾ ਹੋ ਗਏ ਤੇ ਦਿਲਾਵਰ ਸਿੰਘ ਨੂੰ ਗਾਲਾਂ ਦੇਣ ਲੱਗੇ ਕਿ ਬੁਢਾਪੇ ਵਿੱਚ ਤੈਨੂੰ ਵਿਆਹ ਦੀ ਕੀ ਜ਼ਰੂਰਤ ਸੀ, ਕਿਉਂਕਿ ਪਹਿਲਾਂ ਪੂਰੀ ਪੈਨਸ਼ਨ ਮੁੰਡਿਆਂ ਦੇ ਹੱਥ ਵਿੱਚ ਆਉਂਦੀ ਸੀ, ਹੁਣ ਉਹ ਉਹਨਾਂ ਦੀ ਪਤਨੀ ਤੋਂ ਸਾਰੇ ਕੰਮ ਕਰਵਾਉਂਦੇ ਤੇ ਉਹ ਰਾਤ ਨੂੰ ਥੱਕ ਕੇ ਚੂਰ ਹੋ ਜਾਂਦੀ। ਇੱਕ ਦਿਨ ਦਿਲਾਵਰ ਸਿੰਘ ਘਰ ਆਏ ਤਾਂ ਉਹਨਾਂ ਦੇ ਪੋਤੇ ਨੇ ਦਿਲਾਵਰ ਸਿੰਘ ਦੀ ਪਤਨੀ ਤੇ ਪਿਸ਼ਾਬ ਕਰ ਦਿੱਤਾ। ਉਹਨਾਂ ਨੇ ਪੋਤੇ ਨੂੰ ਥੱਪੜ ਮਾਰਿਆ ਤਾਂ ਨੂੰਹਾਂ ਨੇ ਮਿਲ ਕੇ ਦਿਲਾਵਰ ਸਿੰਘ ਤੇ ਉਸ ਦੀ ਪਤਨੀ ਨੂੰ ਬਹੁਤ ਕੁੱਟਿਆ ਮਾਰਿਆ ਤਾਂ ਮਤਰੇਈ ਮਾਂ ਨੇ ਮੁਹੱਲੇ ਵਿੱਚ। ਇੱਕ ਦਿਨ ਦਿਲਾਵਰ ਸਿੰਘ ਨੇ ਵੱਡੀ ਨੂੰਹ ਨੂੰ ਕੱਪੜੇ ਫੜਾਉਂਦੇ ਹੋਏ ਕਿਹਾ, ਬਹੂ ਮੇਰੇ ਕੱਪੜੇ ਪ੍ਰੈਸ ਕਰ ਦੇ, ਮੈਂ ਕਿਤੇ ਜਾਣਾ ਹੈ। ਜੋ ਰਿਮੋਟ ਹੱਥ ਵਿੱਚ ਫੜ ਕੇ ਟੀਵੀ ਦੇ ਸਾਹਮਣੇ ਬੈਠੀ ਹੋਈ ਸੀ। ਉਹ ਭੈੜਾ ਜਿਹਾ ਮੂੰਹ ਬਣਾਉਂਦੇ ਹੋਏ ਕਹਿਣ ਲੱਗੀ, ਹੁਣੇ ਹੀ ਤਾਂ ਸਾਰਾ ਘਰ ਦਾ ਕੰਮ ਕਰਕੇ ਬੈਠੀ ਹਾਂ, ਤੁਹਾਨੂੰ ਵੀ ਮੈਂ ਦੋ ਮਿੰਟ ਵਿਹਲੀ ਬੈਠੀ ਚੰਗੀ ਨਹੀਂ ਲੱਗਦੀ। ਤੁਸੀਂ ਕੱਪੜੇ ਇੱਥੇ ਰੱਖ ਦਿਓ, ਮੈਂ ਬਾਅਦ ਵਿੱਚ ਪ੍ਰੈਸ ਕਰ ਦਿਆਂਗੀ। ਰਿਮੋਟ ਨਾਲ ਚੈਨਲ ਚੇਂਜ ਕਰਦੇ ਹੋਏ ਬਹੂ ਨੇ ਜਵਾਬ ਦਿੱਤਾ। ਦਿਲਾਵਰ ਸਿੰਘ ਨੇ ਘੜੀ ਤੇ ਸਮਾਂ ਦੇਖਿਆ, ਉਹਨਾਂ ਨੂੰ ਦੇਰ ਹੋ ਰਹੀ ਸੀ ਤਾਂ ਉਹ ਕਹਿੰਦੇ, ਬੇਟਾ ਮੈਂ ਜਾਣਾ ਹੈ, ਮੈਂ ਲੇਟ ਹੋ ਰਿਹਾ ਹਾਂ। ਦਿਲਾਵਰ ਸਿੰਘ ਦੀ ਗੱਲ ਤੇ ਬਹੂ ਨੇ ਹੱਥ ਵਿੱਚ ਫੜਿਆ ਹੋਇਆ ਰਿਮੋਟ ਜ਼ੋਰ ਨਾਲ ਜ਼ਮੀਨ ਤੇ ਸੁੱਟ ਦਿੱਤਾ ਤੇ ਕਿਹਾ, ਇੱਕ ਪਲ ਵੀ ਸਾਹ ਨਹੀਂ ਲੈਣ ਦਿੰਦੇ ਇਸ ਘਰ ਵਿੱਚ ਮੈਨੂੰ। ਮੈਂ ਬਹੂ ਥੋੜ੍ਹੀ ਹਾਂ, ਇਸ ਘਰ ਦੀ ਕੰਮ ਵਾਲੀ ਹਾਂ, ਮੈਨੂੰ ਨੌਕਰਾਣੀ ਬਣਾ ਕੇ ਰੱਖਿਆ ਹੋਇਆ ਹੈ। ਮੇਰੇ ਨਾਲ ਕਿਸੇ ਨੂੰ ਕੋਈ ਮਤਲਬ ਨਹੀਂ ਹੈ ਕਿ ਮੈਂ ਥੱਕੀ ਹਾਂ। ਤੇ ਉਹ ਪੈਰ ਮਾਰਦੇ ਹੋਏ ਕਮਰੇ ਵਿੱਚੋਂ ਚਲੀ ਗਈ। ਦਿਲਾਵਰ ਸਿੰਘ ਜੀ ਹੱਥ ਵਿੱਚ ਕੱਪੜੇ ਲੈ ਕੇ ਉੱਥੇ ਖੜ੍ਹੇ ਰਹਿ ਗਏ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਸੀ। ਉਹ ਆਪਣੇ ਜਿਸ ਕੰਮ ਲਈ ਵੀ ਬਹੂਆਂ ਨੂੰ ਕਹਿੰਦੇ ਤਾਂ ਬਹੂਆਂ ਮੱਥੇ ਤੇ ਤਿਊੜੀ ਪਾ ਲੈਂਦੀਆਂ, ਬਸ ਉਹਨਾਂ ਦੀ ਦੋ ਟਾਈਮ ਦੀ ਰੋਟੀ ਬਣਾ ਕੇ ਰੱਖ ਦਿੰਦੀਆਂ ਸੀ। ਬਲਕਿ ਕਦੇ-ਕਦੇ ਤਾਂ ਇਸ ਤਰ੍ਹਾਂ ਹੁੰਦਾ ਸੀ ਕਿ ਦਿਲਾਵਰ ਸਿੰਘ ਨੂੰ ਘਰੇ ਖਾਣਾ ਵੀ ਨਹੀਂ ਮਿਲਦਾ ਸੀ, ਬਿਲਕੁਲ ਉਸ ਤਰ੍ਹਾਂ ਜਿਸ ਤਰ੍ਹਾਂ ਉਸ ਦਿਨ ਹੋਇਆ ਸੀ। ਦਿਲਾਵਰ ਸਿੰਘ ਸਤਸੰਗ ਦੇ ਬਾਅਦ ਬਾਬਾ ਜੀ ਦੇ ਕੋਲ ਬੈਠ ਗਏ। ਘਰ ਵਿੱਚ ਉਹਨਾਂ ਦਾ ਦਿਲ ਨਹੀਂ ਲੱਗਦਾ ਸੀ। ਨੂੰਹਾਂ ਪੁੱਤ ਹਰ ਵਕਤ ਆਪਣੇ ਕਮਰਿਆਂ ਵਿੱਚ ਵੜੇ ਰਹਿੰਦੇ ਸੀ। ਪੋਤੇ-ਪੋਤੀਆਂ ਸਾਰੇ ਮੋਬਾਈਲ ਤੇ ਲੱਗੇ ਰਹਿੰਦੇ। ਇੰਨੇ ਜੀਆਂ ਦੇ ਹੁੰਦੇ ਹੋਏ ਵੀ ਘਰ ਵਿੱਚ ਹਰ ਵਕਤ ਛਾਇਆ ਸਨਾਟਾ ਉਹਨਾਂ ਦੇ ਦਿਲ ਨੂੰ ਪਰੇਸ਼ਾਨ ਕਰ ਦਿੰਦਾ। ਇਸ ਲਈ ਉਹ ਬਸ ਬਾਬਾ ਜੀ ਦੇ ਕੋਲ ਬੈਠ ਕੇ ਕੁਝ ਦੇਰ ਗੱਲਾਂ ਕਰਨ ਲੱਗ ਪਏ। ਘਰ ਵਾਪਸ ਆਏ ਤਾਂ ਉਹਨਾਂ ਨੂੰ ਰਾਤ ਦੇ ਗਿਆਰਾਂ ਵੱਜ ਗਏ। ਬੱਚੇ ਪਰੇਸ਼ਾਨ ਹੋ ਰਹੇ ਹੋਣਗੇ, ਮੈਨੂੰ ਅੱਜ ਦੇਰ ਹੋ ਗਈ। ਦਿਲਾਵਰ ਸਿੰਘ ਜੀ ਇਹ ਸੋਚਦੇ ਹੋਏ ਘਰ ਆਏ ਤਾਂ ਅੰਦਰ ਸਾਰੀਆਂ ਲਾਈਟਾਂ ਬੰਦ ਸੀ ਤੇ ਦਰਵਾਜ਼ੇ ਵੀ ਬੰਦ ਸੀ। ਦਿਲਾਵਰ ਸਿੰਘ ਨੇ ਘਰ ਦਾ ਮੇਨ ਗੇਟ ਖੜਕਾਇਆ, ਪਰ ਕਿਸੇ ਨੇ ਅੰਦਰੋਂ ਦਰਵਾਜ਼ਾ ਨਾ ਖੋਲ੍ਹਿਆ। ਦੂਜੀ ਤੀਜੀ ਵਾਰ ਖੜਕਾਉਣ ਤੋਂ ਬਾਅਦ ਵੀ ਕੋਈ ਦਰਵਾਜ਼ਾ ਨਾ ਖੋਲ੍ਹਣ ਆਇਆ। ਦਿਲਾਵਰ ਸਿੰਘ ਨੇ ਆਪਣੀ ਜੇਬ ਵਿੱਚੋਂ ਹੱਥ ਮਾਰਿਆ ਤਾਂ ਦੂਜੀ ਚਾਬੀ ਸੀ। ਉਹਨਾਂ ਨੇ ਕੰਬਦੇ ਹੋਏ ਹੱਥਾਂ ਨਾਲ ਉਹ ਚਾਬੀ ਕੱਢ ਕੇ ਬੜੀ ਮੁਸ਼ਕਲ ਨਾਲ ਗੇਟ ਖੋਲ੍ਹਿਆ ਤੇ ਅੰਦਰ ਆ ਗਏ।
ਉਹਨਾਂ ਦੀ ਉਮਰ ਵੀ ਹੁਣ ਬਵੰਜਾ ਸਾਲ ਤੋਂ ਉੱਪਰ ਹੋ ਚੁੱਕੀ ਸੀ। ਉਹਨਾਂ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ, ਪਰ ਅੰਦਰ ਤਾਂ ਬਿਲਕੁਲ ਚੁੱਪ ਤੇ ਸ਼ਾਂਤੀ ਸੀ। ਹੌਲੀ-ਹੌਲੀ ਚੱਲਦੇ ਹੋਏ ਉਹ ਅੰਦਰ ਆ ਗਏ। ਸੱਜੇ ਪਾਸੇ ਰਸੋਈ ਸੀ, ਜਿਸ ਦੀ ਲਾਈਟ ਬੰਦ ਸੀ। ਉਹਨਾਂ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਨੂੰਹਾਂ ਆਪਣੇ-ਆਪਣੇ ਕਮਰਿਆਂ ਵਿੱਚ ਸੌਣ ਲਈ ਚਲੀਆਂ ਗਈਆਂ ਹਨ। ਉਹਨਾਂ ਨੇ ਸੋਚਿਆ ਕਿ ਖੁਦ ਹੀ ਖਾਣਾ ਲੈ ਲੈਂਦਾ ਹਾਂ, ਹੁਣ ਬੱਚਿਆਂ ਨੂੰ ਪਰੇਸ਼ਾਨ ਕੀ ਕਰਨਾ। ਦਿਲਾਵਰ ਸਿੰਘ ਨੇ ਸੋਚਿਆ ਤੇ ਰਸੋਈ ਵਿੱਚ ਜਾ ਕੇ ਦੇਖਿਆ, ਪਰ ਕਿਸੇ ਵੀ ਭਾਂਡੇ ਵਿੱਚ ਖਾਣਾ ਨਹੀਂ ਸੀ। ਰੋਟੀ ਵਾਲਾ ਡੱਬਾ ਵੀ ਖਾਲੀ ਸੀ, ਸਬਜ਼ੀ ਵਾਲਾ ਡੱਬਾ ਵੀ ਖਾਲੀ ਸੀ। ਫਿਰ ਉਸਨੇ ਦੁਖੀ ਮਨ ਨਾਲ ਫਰਿੱਜ ਖੋਲ੍ਹੀ, ਪਰ ਉਸ ਵਿੱਚ ਦੁੱਧ ਦੇ ਸਿਵਾ ਹੋਰ ਕੁਝ ਨਹੀਂ ਰੱਖਿਆ ਹੋਇਆ ਸੀ। ਥੱਕ ਹਾਰ ਕੇ ਦਿਲਾਵਰ ਸਿੰਘ ਨੇ ਦੁੱਧ ਦਾ ਇੱਕ ਗਿਲਾਸ ਕੱਢ ਕੇ ਪੀ ਲਿਆ। ਉਹਨਾਂ ਨੂੰ ਸ਼ੂਗਰ ਸੀ, ਇਸ ਲਈ ਉਹਨਾਂ ਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗਿਆ ਕਰਦੀ ਸੀ। ਸਾਰੀ ਰਾਤ ਉਹਨਾਂ ਨੇ ਕਰਵਟ ਬਦਲਦੇ ਹੋਏ ਗੁਜ਼ਾਰ ਲਈ। ਉਹਨਾਂ ਨੂੰ ਇੱਕ ਪਲ ਵੀ ਚੈਨ ਨਹੀਂ ਆਇਆ। ਸਵੇਰ ਤੱਕ ਉਹਨਾਂ ਨੇ ਤੰਗ ਆ ਕੇ ਫੈਸਲਾ ਕਰ ਲਿਆ ਸੀ ਕਿ ਕੱਲ੍ਹ ਜੋ ਬਾਬਾ ਜੀ ਨੇ ਉਹਨਾਂ ਨੂੰ ਦੱਸਿਆ ਸੀ ਕਿ ਉਹਨਾਂ ਦੀ ਇੱਕ ਭੈਣ ਵਿਧਵਾ ਹੈ ਤੇ ਬਹੁਤ ਸਮੇਂ ਤੋਂ ਉਹਨਾਂ ਦੇ ਨਾਲ ਰਹਿੰਦੀ ਹੈ। ਉਹਨਾਂ ਦੀ ਭੈਣ ਦੀ ਉਮਰ ਚਾਲੀ ਸਾਲਾਂ ਦੀ ਸੀ। ਦਿਲਾਵਰ ਸਿੰਘ ਨੇ ਫੈਸਲਾ ਕਰ ਲਿਆ ਕਿ ਉਹ ਬਾਬਾ ਜੀ ਦੀ ਉਸ ਭੈਣ ਨਾਲ ਵਿਆਹ ਕਰਵਾਉਣਗੇ। ਬੱਚੇ ਆਪਣੀ ਆਪਣੀ ਜ਼ਿੰਦਗੀ ਵਿੱਚ ਮਗਨ ਸੀ। ਇਕੱਲਾਪਣ ਦਿਲਾਵਰ ਸਿੰਘ ਨੂੰ ਖਾ ਰਿਹਾ ਸੀ। ਉਹਨਾਂ ਨੇ ਸੋਚਿਆ ਦੋਵੇਂ ਮੁੰਡਿਆਂ ਨਾਲ ਇਸ ਬਾਰੇ ਗੱਲ ਕਰ ਲਵਾਂ, ਪਰ ਮੁੰਡਿਆਂ ਦੇ ਕੋਲ ਸਮਾਂ ਹੁੰਦਾ ਤਾਂ ਦਿਲਾਵਰ ਸਿੰਘ ਦੇ ਕੋਲ ਬੈਠਦੇ। ਉਹਨਾਂ ਨੇ ਦੋ ਤਿੰਨ ਵਾਰ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ, ਪਰ ਬੱਚੇ ਮੋਬਾਈਲ ਵਿੱਚ ਸਿਰ ਦੇ ਕੇ ਹੂੰ ਹਾਂ ਕਰਦੇ ਤੇ ਇੱਧਰ ਉੱਧਰ ਨਿਕਲ ਜਾਂਦੇ। ਦਿਲਾਵਰ ਸਿੰਘ ਜੀ ਚੁੱਪਚਾਪ ਉੱਠੇ ਤੇ ਬਾਬੇ ਦੇ ਕੋਲ ਜਾ ਪਹੁੰਚੇ। ਉਹਨਾਂ ਨੇ ਆਪਣੀ ਗੱਲ ਜਦੋਂ ਬਾਬਾ ਜੀ ਨੂੰ ਦੱਸੀ ਤਾਂ ਉਹਨਾਂ ਦੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹੀਆਂ ਰਹਿ ਗਈਆਂ। ਦਿਲਾਵਰ ਸਿੰਘ, ਤੂੰ ਮੇਰੀ ਭੈਣ ਨਾਲ ਵਿਆਹ ਤਾਂ ਕਰਨਾ ਚਾਹੁੰਦਾ ਹੈ, ਪਰ ਉਸ ਦਾ ਖਰਚਾ ਤੂੰ ਕਿਵੇਂ ਉਠਾਵੇਂਗਾ? ਬਾਬਾ ਜੀ ਨੇ ਪੁੱਛਿਆ ਤਾਂ ਦਿਲਾਵਰ ਸਿੰਘ ਨੇ ਸਿਰ ਹਿਲਾ ਦਿੱਤਾ। ਕਹਿੰਦੇ, ਮੇਰੀ ਹਰ ਮਹੀਨੇ ਚੰਗੀ ਖਾਸੀ ਪੈਨਸ਼ਨ ਆਉਂਦੀ ਹੈ। ਮੈਂ ਆਪਣਾ ਤੇ ਆਪਣੀ ਪਤਨੀ ਦਾ ਖਰਚਾ ਉਠਾ ਸਕਦਾ ਹਾਂ। ਘੱਟ ਤੋਂ ਘੱਟ ਮੇਰਾ ਦਿਲ ਤਾਂ ਲੱਗ ਜਾਵੇਗਾ ਤੇ ਮੈਨੂੰ ਰੋਟੀ ਵੀ ਟਾਈਮ ਤੇ ਮਿਲ ਜਾਇਆ ਕਰੇਗੀ। ਦਿਲਾਵਰ ਸਿੰਘ ਜੀ ਦੀ ਗੱਲ ਤੇ ਬਾਬਾ ਜੀ ਮੁਸਕਰਾ ਪਏ ਤੇ ਕਹਿੰਦੇ, ਇਸ ਉਮਰ ਵਿੱਚ ਦੂਜਾ ਵਿਆਹ ਕਰਨਾ ਕੋਈ ਗਲਤ ਤਾਂ ਨਹੀਂ ਹੈ। ਕੋਈ ਗੱਲ ਨਹੀਂ, ਜੇ ਤੂੰ ਕਹੇ ਤਾਂ ਮੈਂ ਤੁਹਾਡਾ ਦੋਵਾਂ ਦਾ ਅੱਜ ਹੀ ਵਿਆਹ ਕਰਵਾ ਦਿਆਂਗਾ। ਫਿਰ ਉਹ ਘਰੇ ਗਏ ਤੇ ਉਹਨਾਂ ਨੇ ਆਪਣੀ ਭੈਣ ਨਾਲ ਗੱਲ ਕੀਤੀ ਤੇ ਬਾਬਾ ਜੀ ਨੇ ਦਿਲਾਵਰ ਸਿੰਘ ਨਾਲ ਆਪਣੀ ਭੈਣ ਦਾ ਵਿਆਹ ਕਰ ਦਿੱਤਾ। ਦਿਲਾਵਰ ਸਿੰਘ ਬਹੁਤ ਖੁਸ਼ ਸੀ। ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਦੂਜਾ ਸਾਥੀ ਆ ਗਿਆ ਸੀ ਉਹਨਾਂ ਨਾਲ ਦੁੱਖ ਸੁੱਖ ਕਰਨ ਦੇ ਲਈ। ਉਹ ਆਪਣੀ ਪਤਨੀ ਦਾ ਹੱਥ ਫੜ ਕੇ ਜਿਸ ਸਮੇਂ ਘਰ ਗਏ, ਉਹਨਾਂ ਦੇ ਚਿਹਰੇ ਤੇ ਅਨੋਖੀ ਹੀ ਚਮਕ ਸੀ। ਸਾਹਮਣੇ ਹੀ ਵਿਹੜੇ ਵਿੱਚ ਉਹਨਾਂ ਦੇ ਦੋਵੇਂ ਬੇਟੇ ਤੇ ਨੂੰਹਾਂ ਬੈਠੀਆਂ ਹੋਈਆਂ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਅੱਜ ਕਿਸੇ ਦੇ ਕੋਲ ਮੋਬਾਈਲ ਨਹੀਂ ਸੀ, ਬਲਕਿ ਉਹ ਸਾਰੇ ਆਪਸ ਵਿੱਚ ਗੱਲਾਂ ਕਰ ਰਹੇ ਸੀ। ਉਹਨਾਂ ਨੇ ਜਦੋਂ ਦਿਲਾਵਰ ਸਿੰਘ ਨੂੰ ਇੱਕ ਔਰਤ ਦੇ ਨਾਲ ਘਰੇ ਆਉਂਦੇ ਹੋਏ ਦੇਖਿਆ ਤਾਂ ਉਹ ਹੈਰਾਨ ਰਹਿ ਗਏ। ਉਹਨਾਂ ਦੀ ਨੂੰਹ ਕਹਿੰਦੀ, ਓਹੋ, ਲੱਗਦਾ ਹੈ ਪਾਪਾ ਜੀ ਫਿਰ ਕੋਈ ਮਹਿਮਾਨ ਘਰੇ ਲੈ ਆਏ। ਪਹਿਲਾਂ ਹੀ ਘਰ ਦੇ ਖਰਚੇ ਘੱਟ ਨਹੀਂ ਹੁੰਦੇ, ਉੱਪਰੋਂ ਇਹਨਾਂ ਨੂੰ ਆਏ ਦਿਨ ਕਿਸੇ ਨਾ ਕਿਸੇ ਨੂੰ ਘਰੇ ਲਿਆਉਣ ਦਾ ਸ਼ੌਕ ਚੜ੍ਹਿਆ ਰਹਿੰਦਾ ਹੈ।
ਵੱਡੀ ਨੂੰਹ ਨੇ ਮੂੰਹ ਬਣਾ ਕੇ ਕਿਹਾ ਤਾਂ ਮੁੰਡੇ ਵੀ ਆਪਣੇ ਪਿਓ ਦੀ ਸ਼ਕਲ ਦੇਖਣ ਲੱਗੇ। ਉਹਨਾਂ ਨੇ ਮੀਤੋ ਨੂੰ ਆਪਣੇ ਮੁੰਡਿਆਂ ਦੇ ਸਾਹਮਣੇ ਸੋਫੇ ਤੇ ਬਿਠਾ ਦਿੱਤਾ। ਛੋਟੇ ਮੁੰਡੇ ਨੇ ਪੁੱਛਿਆ ਕਿ ਇਹ ਕੌਣ ਹੈ ਪਾਪਾ? ਤਾਂ ਦਿਲਾਵਰ ਸਿੰਘ ਮੁਸਕਰਾ ਪਏ ਤੇ ਕਹਿਣ ਲੱਗੇ, ਮੈਂ ਵਿਆਹ ਕਰਵਾ ਲਿਆ ਹੈ। ਇਹ ਇੱਕ ਵਿਧਵਾ ਸੀ, ਆਪਣੇ ਗੁਰਦੁਆਰੇ ਵਾਲੇ ਬਾਬੇ ਦੀ ਭੈਣ ਹੈ। ਇਸ ਉਮਰ ਵਿੱਚ ਮੇਰੇ ਤੋਂ ਇਕੱਲਾਪਣ ਕੱਟਿਆ ਨਹੀਂ ਜਾਂਦਾ ਤੇ ਮੈਨੂੰ ਕੋਈ ਰੋਟੀ ਵੀ ਟਾਈਮ ਤੇ ਨਹੀਂ ਦਿੰਦਾ। ਕੋਈ ਵੀ ਮੇਰਾ ਕੰਮ ਨਹੀਂ ਕਰਨਾ ਚਾਹੁੰਦਾ। ਮੇਰੇ ਛੋਟੇ-ਮੋਟੇ ਕੰਮ ਮੇਰੀ ਪਤਨੀ ਕਰ ਦਿਆ ਕਰੂਗੀ। ਕਿਉਂ ਮੀਤੋ? ਦਿਲਾਵਰ ਸਿੰਘ ਨੇ ਉਸ ਵੱਲ ਦੇਖਿਆ ਤਾਂ ਉਹ ਹਲਕਾ ਜਿਹਾ ਹੱਸ ਪਈ। ਪਰ ਉਹਨਾਂ ਦੇ ਦੋਨੇ ਮੁੰਡੇ ਤੇ ਨੂੰਹਾਂ ਦੇ ਉੱਤੇ ਤਾਂ ਜਿਵੇਂ ਪਹਾੜ ਟੁੱਟ ਗਿਆ। ਉਹ ਗੁੱਸੇ ਵਿੱਚ ਕਹਿਣ ਲੱਗੇ, ਪਾਪਾ ਤੁਹਾਨੂੰ ਸ਼ਰਮ ਨਹੀਂ ਆਈ ਇਸ ਉਮਰ ਵਿੱਚ ਵਿਆਹ ਕਰਵਾਉਂਦਿਆਂ ਨੂੰ? ਲੋਕ ਕੀ ਕਹਿਣਗੇ ਸਾਨੂੰ? ਅਤੇ ਚੰਗੇ ਲੋਕਾਂ ਦੇ ਤੌਰ ਤਰੀਕੇ ਇਹ ਨਹੀਂ ਹੁੰਦੇ ਜੋ ਤੁਸੀਂ ਕੀਤਾ ਹੈ। ਛੋਟਾ ਮੁੰਡਾ ਅਚਾਨਕ ਤਿਲਮਿਲਾ ਉੱਠਿਆ। ਦਿਲਾਵਰ ਸਿੰਘ ਹੈਰਾਨ ਰਹਿ ਗਏ। ਦੂਜਾ ਵਿਆਹ ਕਰਨ ਵਿੱਚ ਕੋਈ ਬੁਰਾਈ ਤਾਂ ਨਹੀਂ ਹੈ ਤੇ ਵੈਸੇ ਵੀ ਮੈਂ ਤਾਂ ਇੱਕ ਵਿਧਵਾ ਨਾਲ ਵਿਆਹ ਕੀਤਾ ਹੈ। ਸ਼ਰਮ ਦੀ ਗੱਲ ਅਜੇ ਮੂੰਹ ਵਿੱਚ ਹੀ ਸੀ ਕਿ ਵੱਡੇ ਮੁੰਡੇ ਨੇ ਹੱਥ ਮਾਰ ਕੇ ਟੇਬਲ ਤੇ ਰੱਖੇ ਹੋਏ ਗੁਲਦਸਤੇ ਨੂੰ ਹੇਠਾਂ ਸੁੱਟ ਦਿੱਤਾ। ਵਿਧਵਾ ਨਾਲ ਵਿਆਹ ਕਰਵਾ ਲਿਆ? ਪਰ ਪਾਪਾ ਤੁਹਾਨੂੰ ਵਿਆਹ ਕਰਨ ਦੀ ਕੀ ਜ਼ਰੂਰਤ ਸੀ? ਖਾਣਾ ਪੀਣਾ ਸਭ ਮਿਲ ਰਿਹਾ ਸੀ, ਘਰ ਦਾ ਹਰ ਕੰਮ ਹੋ ਰਿਹਾ ਸੀ, ਪਰ ਤੁਹਾਡੇ ਵਿੱਚ ਹਵਸ ਹੈ ਕਿ ਪੂਰੀ ਹੋਣ ਦਾ ਨਾਮ ਹੀ ਨਹੀਂ ਲੈ ਰਹੀ। ਦਿਲਾਵਰ ਸਿੰਘ ਦਾ ਚਿਹਰਾ ਲਾਲ ਹੋ ਗਿਆ। ਸਾਹਮਣੇ ਬੈਠੀ ਮੀਤੋ ਵੀ ਸ਼ਰਮਿੰਦਾ ਜਿਹੀ ਹੋ ਗਈ। ਫਿਰ ਦਿਲਾਵਰ ਸਿੰਘ ਨੇ ਗੁੱਸੇ ਵਿੱਚ ਕਿਹਾ, ਚੁੱਪ ਹੋ ਜਾਓ, ਬਸ ਬਹੁਤ ਹੋ ਗਿਆ। ਜੇ ਹੁਣ ਕਿਸੇ ਨੇ ਉਲਟੀ ਸਿੱਧੀ ਕੋਈ ਵੀ ਗੱਲ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਮੀਤੋ ਮੇਰੀ ਪਤਨੀ ਹੈ ਤੇ ਅੱਜ ਤੋਂ ਇਹ ਇਸ ਘਰ ਵਿੱਚ ਹੀ ਰਹੂਗੀ। ਦਿਲਾਵਰ ਸਿੰਘ ਨੇ ਹੱਥ ਉਠਾ ਕੇ ਕਹਿਣ ਦੀ ਕੋਸ਼ਿਸ਼ ਕੀਤੀ ਤਾਂ ਛੋਟਾ ਮੁੰਡਾ ਕਹਿੰਦਾ, ਘਰ ਵਿੱਚ ਪਹਿਲਾਂ ਹੀ ਖਾਣ ਪੀਣ ਨੂੰ ਕੁਝ ਨਹੀਂ ਹੈ। ਇੰਨੀ ਮੁਸ਼ਕਲ ਨਾਲ ਤਾਂ ਗੁਜ਼ਾਰਾ ਹੁੰਦਾ ਹੈ ਮਹਿੰਗਾਈ ਦੇ ਦੌਰ ਵਿੱਚ, ਅਤੇ ਤੁਸੀਂ ਇੱਕ ਹੋਰ ਨੂੰਹ ਉਠਾ ਕੇ ਲੈ ਆਏ। ਇਹਨਾਂ ਦੇ ਖਰਚੇ ਪੂਰੇ ਕੌਣ ਕਰੂਗਾ? ਦਿਲਾਵਰ ਸਿੰਘ ਨੇ ਆਪਣੇ ਮੁੰਡਿਆਂ ਤੇ ਨੂੰਹਾਂ ਨੂੰ ਦੇਖਿਆ। ਸਾਰਿਆਂ ਦੇ ਚਿਹਰਿਆਂ ਤੇ ਨਫ਼ਰਤ ਛਾਈ ਹੋਈ ਸੀ ਤੇ ਉਹਨਾਂ ਨੇ ਕਿਹਾ, ਕਿਸੇ ਨੂੰ ਮੇਰੇ ਅਤੇ ਮੇਰੀ ਪਤਨੀ ਦੇ ਖਰਚੇ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ। ਮੇਰੀ ਪੈਨਸ਼ਨ ਆਉਂਦੀ ਹੈ ਤੇ ਮੇਰੀ ਪੈਨਸ਼ਨ ਨਾਲ ਸਾਡਾ ਦੋਵਾਂ ਦਾ ਗੁਜ਼ਾਰਾ ਹੋ ਜਾਵੇਗਾ। ਦਿਲਾਵਰ ਸਿੰਘ ਦੀ ਇਸ ਗੱਲ ਤੇ ਇੱਕ ਵਾਰ ਫਿਰ ਉਹਨਾਂ ਦੇ ਦੋਵੇਂ ਮੁੰਡਿਆਂ ਦੇ ਸਿਰ ਤੇ ਜਿਵੇਂ ਕੋਈ ਬੰਬ ਹੀ ਡਿੱਗ ਗਿਆ ਹੋਵੇ, ਕਿਉਂਕਿ ਪੈਨਸ਼ਨ ਦਾ ਪੈਸਾ ਉਹ ਪਿਓ ਨੂੰ ਲੈਣ ਕਦੋਂ ਦਿੰਦੇ ਸੀ? ਸਾਰੇ ਦਾ ਸਾਰਾ ਪੈਸਾ ਤਾਂ ਉਹ ਆਪ ਖੁਦ ਹੀ ਹੜੱਪ ਕਰਦੇ ਸੀ। ਉਹਨਾਂ ਨੇ ਆਪਣੇ ਸਿਰ ਤੇ ਖਤਰੇ ਦੀ ਘੰਟੀ ਵੱਜਦੀ ਹੋਈ ਮਹਿਸੂਸ ਕੀਤੀ। ਦਿਲਾਵਰ ਸਿੰਘ ਮੀਤੋ ਨੂੰ ਆਪਣੇ ਕਮਰੇ ਵਿੱਚ ਲੈ ਕੇ ਚਲੇ ਗਏ। ਪਿੱਛੋਂ ਘਰ ਵਿੱਚ ਜਿਵੇਂ ਇੱਕ ਤੂਫਾਨ ਜਿਹਾ ਆ ਗਿਆ। ਨੂੰਹਾਂ ਤੇ ਪੁੱਤਾਂ ਦਾ ਜਿਵੇਂ ਦਿਮਾਗ ਖਰਾਬ ਹੋ ਗਿਆ। ਦਿਲਾਵਰ ਸਿੰਘ ਜੀ ਦੀ ਇਸ ਹਰਕਤ ਤੇ ਉਹ ਅੱਗ ਬਬੂਲਾ ਹੋ ਉੱਠੇ ਅਤੇ ਉਹਨਾਂ ਨੂੰ ਹੁਣ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰਨ। ਮੁਹੱਲੇ ਵਿੱਚ ਇੱਕ ਦੋ ਲੋਕਾਂ ਨੇ ਮੁੰਡਿਆਂ ਨੂੰ ਪੁੱਛਿਆ ਕਿ ਦਿਲਾਵਰ ਸਿੰਘ ਨੇ ਦੂਜਾ ਵਿਆਹ ਕਰਵਾ ਲਿਆ ਹੈ, ਤਾਂ ਮੁੰਡੇ ਤਾਂ ਜਿਵੇਂ ਗੁੱਸੇ ਨਾਲ ਭਰ ਗਏ। ਕਹਿੰਦੇ, ਹਾਂ, ਬੁੱਢੇ ਨੇ ਇਸ ਉਮਰ ਵਿੱਚ ਸਾਡਾ ਸਿਰ ਸ਼ਰਮ ਨਾਲ ਝੁਕਾ ਦਿੱਤਾ ਹੈ। ਉਹਨਾਂ ਨੇ ਸਾਨੂੰ ਕਿਤੇ ਵੀ ਮੂੰਹ ਦਿਖਾਉਣ ਦੇ ਲਾਇਕ ਨਹੀਂ ਛੱਡਿਆ। ਇਸ ਤੋਂ ਤਾਂ ਚੰਗਾ ਸੀ ਕਿ ਉਹ ਮਰ ਹੀ ਜਾਂਦਾ, ਘੱਟ ਤੋਂ ਘੱਟ ਸਾਨੂੰ ਇਹ ਦਿਨ ਤਾਂ ਨਾ ਦੇਖਣੇ ਪੈਂਦੇ।
ਮੁੰਡਿਆਂ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਤੇ ਮੁਹੱਲੇ ਵਾਲੇ ਹੈਰਾਨ ਰਹਿ ਜਾਂਦੇ। ਇੱਕ ਦੋ ਬੰਦਿਆਂ ਨੇ ਉਹਨਾਂ ਨੂੰ ਕਹਿਣ ਦੀ ਕੋਸ਼ਿਸ਼ ਵੀ ਕੀਤੀ ਕਿ ਬੇਟਾ, ਤੁਹਾਡੇ ਪਿਓ ਨੇ ਵਿਆਹ ਕੀਤਾ ਹੈ, ਕੋਈ ਗਲਤ ਕੰਮ ਨਹੀਂ ਕੀਤਾ ਤੇ ਵੈਸੇ ਵੀ ਦੂਜਾ ਵਿਆਹ ਕਰਨਾ ਕੋਈ ਗਲਤ ਨਹੀਂ ਹੈ। ਉਹਨਾਂ ਨੇ ਇੱਕ ਵਿਧਵਾ ਨੂੰ ਸਹਾਰਾ ਦਿੱਤਾ ਹੈ। ਪਰ ਮੁੰਡਿਆਂ ਨੂੰ ਬਹੁਤ ਗੁੱਸਾ ਆਉਂਦਾ, ਉਹ ਗੁੱਸੇ ਵਿੱਚ ਅੱਗੇ ਚਲੇ ਜਾਂਦੇ। ਹੁਣ ਮੁਹੱਲੇ ਵਾਲਿਆਂ ਨੂੰ ਕੀ ਦੱਸਦੇ ਕਿ ਅਸਲੀ ਗੁੱਸਾ ਤਾਂ ਉਹਨਾਂ ਨੂੰ ਇਸ ਗੱਲ ਦਾ ਹੈ ਕਿ ਪਿਓ ਨੇ ਕਹਿ ਦਿੱਤਾ ਸੀ ਕਿ ਪੈਨਸ਼ਨ ਪਹਿਲਾਂ ਜੋ ਮੁੰਡੇ ਰੱਖਦੇ ਸੀ, ਹੁਣ ਉਹ ਖੁਦ ਰੱਖਣਗੇ। ਦਿਲਾਵਰ ਸਿੰਘ ਨੂੰ ਹੁਣ ਬਹੁਤ ਆਰਾਮ ਮਿਲ ਗਿਆ ਸੀ। ਪਹਿਲਾਂ ਉਹ ਹਰ ਕੰਮ ਲਈ ਨੂੰਹਾਂ ਤੇ ਨਿਰਭਰ ਰਹਿੰਦੇ ਸੀ। ਹੁਣ ਉਹਨਾਂ ਦੀ ਪਤਨੀ ਚੁੱਪਚਾਪ ਉਹ ਕੰਮ ਕਰ ਦਿੰਦੀ ਸੀ। ਦਿਲਾਵਰ ਸਿੰਘ ਦੇ ਕੱਪੜੇ ਹਰ ਸਮੇਂ ਪ੍ਰੈਸ ਹੋ ਕੇ ਅਲਮਾਰੀ ਵਿੱਚ ਰਹਿਣ ਲੱਗੇ। ਸਮੇਂ ਤੇ ਧੋਤੇ ਜਾਂਦੇ ਤੇ ਉਹਨਾਂ ਕੱਪੜਿਆਂ ਨੂੰ ਮੀਤੋ ਹਮੇਸ਼ਾ ਧੋ ਕੇ ਪ੍ਰੈਸ ਕਰਕੇ ਰੱਖਦੀ। ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੁੰਦੀ। ਦੋ ਦਿਨਾਂ ਬਾਅਦ ਉਹਨਾਂ ਦੀ ਪੈਨਸ਼ਨ ਆਉਣੀ ਸੀ। ਵੱਡਾ ਮੁੰਡਾ ਸਵੇਰੇ-ਸਵੇਰੇ ਹੀ ਤਿਆਰ ਹੋ ਕੇ ਬੈਂਕ ਜਾਣ ਲਈ ਨਿਕਲ ਪਿਆ। ਉਹਨਾਂ ਦੇ ਬੇਟੇ ਨੇ ਫਰਮਾਇਸ਼ ਕੀਤੀ ਸੀ ਕਿ ਆਈਫੋਨ ਚਾਹੀਦਾ ਹੈ। ਹੁਣ ਆਈਫੋਨ ਦਿਵਾਉਣ ਦੇ ਲਈ ਪੈਸੇ ਉਹਨਾਂ ਦੀ ਜੇਬ ਵਿੱਚ ਤਾਂ ਹੈ ਨਹੀਂ ਸੀ। ਉਹਨਾਂ ਦਾ ਪੱਕਾ ਇਰਾਦਾ ਸੀ ਕਿ ਪੈਨਸ਼ਨ ਵਾਲੇ ਪੈਸੇ ਲੈ ਕੇ ਉਹ ਆਪਣੇ ਮੁੰਡੇ ਨੂੰ ਆਈਫੋਨ ਹੀ ਦਵਾ ਦੇਵੇਗਾ। ਜਲਦੀ-ਜਲਦੀ ਗੱਡੀ ਡਰਾਈਵ ਕਰਦਿਆਂ ਹੋਇਆ ਜਦੋਂ ਉਹ ਬੈਂਕ ਪਹੁੰਚਿਆ ਤਾਂ ਇਹ ਦੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਬੈਂਕ ਦੇ ਕਲਰਕ ਦੇ ਨਾਲ ਸਾਹਮਣੇ ਹੀ ਦਿਲਾਵਰ ਸਿੰਘ ਖੜ੍ਹੇ ਸੀ ਤੇ ਮੁਸਕਰਾਉਂਦੇ ਹੋਏ ਹੱਥ ਮਿਲਾ ਕੇ ਉਹਨਾਂ ਨਾਲ ਗੱਲਾਂ ਕਰ ਰਹੇ ਸੀ। ਵੱਡਾ ਮੁੰਡਾ ਹਰਜਿੰਦਰ ਭੱਜ ਕੇ ਦਿਲਾਵਰ ਸਿੰਘ ਦੇ ਕੋਲ ਆਇਆ ਤੇ ਕਹਿਣ ਲੱਗਿਆ, ਤੁਸੀਂ ਇੱਥੇ ਕੀ ਕਰ ਰਹੇ ਹੋ ਪਾਪਾ ਜੀ? ਕਿਹਾ ਤਾਂ ਸੀ ਕਿ ਬੈਂਕ ਵਿੱਚੋਂ ਮੈਂ ਤੁਹਾਡੀ ਪੈਨਸ਼ਨ ਦੇ ਪੈਸੇ ਕਢਵਾ ਲਵਾਂਗਾ। ਹਰਜਿੰਦਰ ਨੇ ਗੁੱਸੇ ਨਾਲ ਕਿਹਾ ਤਾਂ ਦਿਲਾਵਰ ਸਿੰਘ ਉਸ ਨੂੰ ਦੇਖਦੇ ਰਹਿ ਗਏ ਅਤੇ ਉਹ ਕਹਿੰਦੇ, ਨਹੀਂ, ਅੱਗੇ ਤੋਂ ਮੈਂ ਆਪਣੀ ਪੈਨਸ਼ਨ ਦੇ ਪੈਸੇ ਖੁਦ ਹੀ ਕਢਵਾ ਲਿਆ ਕਰਾਂਗਾ। ਮੈਂ ਕਲਰਕ ਨਾਲ ਗੱਲ ਕਰ ਲਈ ਹੈ ਕਿ ਮੇਰੇ ਸਿਵਾ ਕਿਸੇ ਨੂੰ ਵੀ ਪੈਸੇ ਨਾ ਦੇਣਾ। ਦਿਲਾਵਰ ਸਿੰਘ ਨੇ ਕਿਹਾ ਤਾਂ ਹਰਜਿੰਦਰ ਸਿੰਘ ਅਚਾਨਕ ਸੁਣ ਕੇ ਹੈਰਾਨ ਰਹਿ ਗਿਆ। ਉਸ ਦਾ ਰੰਗ ਗੁੱਸੇ ਨਾਲ ਲਾਲ ਹੋ ਗਿਆ। ਜਦੋਂ ਦਿਲਾਵਰ ਸਿੰਘ ਪੈਸੇ ਲੈ ਕੇ ਬੈਂਕ ਵਿੱਚੋਂ ਬਾਹਰ ਨਿਕਲੇ ਤਾਂ ਹਰਜਿੰਦਰ ਦੀ ਗੱਡੀ ਖੜ੍ਹੀ ਸੀ। ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਬੈਠਣ ਲੱਗੇ, ਪਰ ਹਰਜਿੰਦਰ ਨੇ ਉਸ ਦਾ ਹੱਥ ਪਾਸੇ ਕਰ ਦਿੱਤਾ ਤੇ ਉਸ ਨੂੰ ਆਪਣੀ ਗੱਡੀ ਵਿੱਚੋਂ ਧੱਕਾ ਦੇ ਕੇ ਪਰ੍ਹਾਂ ਕਰ ਦਿੱਤਾ ਅਤੇ ਕਹਿਣ ਲੱਗਿਆ, ਜੇ ਤੂੰ ਆਪਣੀ ਪੈਨਸ਼ਨ ਦੇ ਪੈਸੇ ਹੀ ਸਾਨੂੰ ਨਹੀਂ ਦੇਣੇ ਤਾਂ ਮੇਰੀ ਗੱਡੀ ਵਿੱਚ ਬੈਠਣ ਦੀ ਵੀ ਕੋਈ ਲੋੜ ਨਹੀਂ ਹੈ। ਖੁਦ ਹੀ ਆ ਪੈਦਲ ਧੱਕੇ ਖਾਂਦੇ ਹੋਏ, ਤਾਂ ਕਿ ਤੇਰੀ ਅਕਲ ਟਿਕਾਣੇ ਆ ਜਾਵੇ। ਗੱਡੀ ਵਿੱਚ ਬੈਠਦੇ ਹੋਏ ਹਰਜਿੰਦਰ ਬੁੜਬੁੜ ਕਰਦਾ ਹੋਇਆ ਚਲਿਆ ਗਿਆ। ਦਿਲਾਵਰ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੂੰ ਯਾਦ ਆਇਆ ਕਿ ਇਹ ਗੱਡੀ ਵੀ ਉਹਨਾਂ ਨੇ ਖੁਦ ਹੀ ਪੈਸੇ ਇਕੱਠੇ ਕਰਕੇ ਹਰਜਿੰਦਰ ਨੂੰ ਲੈ ਕੇ ਦਿੱਤੀ ਸੀ, ਪਰ ਉਹਨਾਂ ਨੇ ਹੌਸਲੇ ਤੋਂ ਕੰਮ ਲਿਆ ਤੇ ਚੁੱਪਚਾਪ ਘਰ ਆ ਗਏ। ਉਹਨਾਂ ਦੀ ਪਤਨੀ ਦੀਆਂ ਕੁਝ ਦਵਾਈਆਂ ਸੀ ਜੋ ਉਹਨਾਂ ਨੇ ਵਾਪਸੀ ਸਮੇਂ ਖਰੀਦਣੀਆਂ ਸੀ ਤੇ ਖਰੀਦ ਕੇ ਘਰ ਆ ਗਏ, ਪਰ ਉਹਨਾਂ ਦੀ ਪਤਨੀ ਕਮਰੇ ਵਿੱਚ ਕਿਤੇ ਵੀ ਨਹੀਂ ਸੀ। ਉਹਨਾਂ ਨੇ ਦੋ ਤਿੰਨ ਵਾਰ ਆਵਾਜ਼ ਮਾਰੀ, ਮੀਤੋ, ਮੀਤੋ ਕਿੱਥੇ ਹੈ? ਪਰ ਕੋਈ ਦਿਖਾਈ ਨਾ ਦਿੱਤਾ। ਉਹ ਚੁੱਪਚਾਪ ਚਾਦਰ ਲੈ ਕੇ ਲੇਟ ਗਿਆ।
ਉਹਨਾਂ ਨੂੰ ਨਹੀਂ ਪਤਾ ਸੀ ਕਿ ਮੀਤੋ ਦੀ ਜਾਨ ਤਾਂ ਉਹਨਾਂ ਦੀਆਂ ਨੂੰਹਾਂ ਨੇ ਮੁਸੀਬਤ ਵਿੱਚ ਪਾ ਦਿੱਤੀ ਹੈ। ਹੋਇਆ ਕੁਝ ਇਸ ਤਰ੍ਹਾਂ ਕਿ ਵੱਡੇ ਮੁੰਡੇ ਦਾ ਪੋਤਾ ਸ਼ਰਾਰਤ ਨਾਲ ਬਾਥਰੂਮ ਦੀ ਟੂਟੀ ਚਲਾ ਕੇ ਛੱਡ ਗਿਆ। ਸਾਰੇ ਬੱਚਿਆਂ ਨੇ ਚੰਗੀ ਤਰ੍ਹਾਂ ਘਰ ਦਾ ਪਾਣੀ ਬਰਬਾਦ ਕੀਤਾ। ਦੋਵੇਂ ਨੂੰਹਾਂ ਆਰਾਮ ਨਾਲ ਸੁੱਤੀਆਂ ਹੋਈਆਂ ਸੀ। ਉਹ ਜਦੋਂ ਉੱਠੀਆਂ ਤਾਂ ਛੱਤ ਵਾਲੀ ਟੈਂਕੀ ਵਿੱਚੋਂ ਪਾਣੀ ਖਤਮ ਹੋ ਚੁੱਕਿਆ ਸੀ ਤੇ ਉਸੇ ਸਮੇਂ ਲਾਈਟ ਵੀ ਚਲੀ ਗਈ। ਲੋਡ ਸ਼ੈਡਿੰਗ ਨੇ ਵੈਸੇ ਹੀ ਜੀਣਾ ਦੁੱਭਰ ਕਰ ਰੱਖਿਆ ਸੀ। ਤੇਜ਼ ਗਰਮੀ ਵਿੱਚ ਪਾਣੀ ਦੇ ਬਗੈਰ ਰਹਿਣਾ ਮੁਸ਼ਕਲ ਹੋਣ ਲੱਗਿਆ। ਹੁਣ ਦੋਵੇਂ ਨੂੰਹਾਂ ਸਿਰ ਫੜ ਕੇ ਬੈਠ ਗਈਆਂ। ਪਾਣੀ ਦੀ ਵਿਵਸਥਾ ਕਿੱਥੋਂ ਕਰੀਏ? ਲਾਈਟ ਆਉਣ ਵਿੱਚ ਤਾਂ ਅਜੇ ਦੋ ਘੰਟੇ ਬਾਕੀ ਸੀ। ਅਚਾਨਕ ਛੋਟੀ ਨੂੰਹ ਕਹਿਣ ਲੱਗੀ, ਦੀਦੀ, ਇਹ ਜੋ ਨਵੀਂ ਮੈਡਮ ਆਪਣੇ ਘਰੇ ਆਈ ਹੈ, ਜ਼ਰਾ ਇਸ ਨੂੰ ਟੈਸਟ ਕਰਦੇ ਹਾਂ ਅੱਜ ਕਿ ਉਸ ਤੋਂ ਕੋਈ ਕੰਮ ਹੁੰਦਾ ਹੈ ਜਾਂ ਨਹੀਂ। ਛੋਟੀ ਨੂੰਹ ਮੁਸਕਰਾ ਕੇ ਬੋਲੀ ਤਾਂ ਵੱਡੀ ਨੂੰਹ ਨੇ ਵੀ ਮੀਤੋ ਵੱਲ ਦੇਖਿਆ ਤੇ ਕਿਹਾ, ਹਾਂ, ਇਹ ਤਾਂ ਮੈਨੂੰ ਯਾਦ ਹੀ ਨਹੀਂ ਆਇਆ। ਵੱਡੀ ਨੂੰਹ ਵੀ ਹੱਸ ਪਈ ਤੇ ਉਸ ਨੇ ਮੀਤੋ ਨੂੰ ਆਵਾਜ਼ ਮਾਰੀ, ਕਹਿੰਦੀ, ਓ ਮੰਮੀ ਜੀ, ਜ਼ਰਾ ਇੱਧਰ ਆਇਓ। ਮੀਤੋ ਆਪਣੇ ਕਮਰੇ ਵਿੱਚ ਜਾ ਰਹੀ ਸੀ। ਇਸ ਤਰ੍ਹਾਂ ਉਹਨਾਂ ਦਾ ਬੁਲਾਉਣਾ ਉਸ ਨੂੰ ਚੰਗਾ ਨਾ ਲੱਗਿਆ, ਪਰ ਉਹ ਘੱਟ ਬੋਲਣ ਵਾਲੀ ਔਰਤ ਸੀ। ਚੁੱਪਚਾਪ ਦੋਵੇਂ ਨੂੰਹਾਂ ਦੇ ਕੋਲ ਚਲੀ ਗਈ। ਕਹਿੰਦੀ, ਬੇਟਾ, ਕੀ ਗੱਲ ਹੈ, ਤੁਸੀਂ ਮੈਨੂੰ ਬੁਲਾਇਆ ਸੀ? ਵੱਡੀ ਨੂੰਹ ਨੇ ਆਪਣੇ ਵਾਲ ਪਾਸੇ ਕਰਦੇ ਹੋਏ ਕਿਹਾ, ਜੀ ਹਾਂ, ਬੁਲਾਇਆ ਸੀ। ਹੁਣ ਤੁਸੀਂ ਇਸ ਘਰ ਵਿੱਚ ਆ ਹੀ ਗਏ ਹੋ ਤਾਂ ਫਿਰ ਖੁਦ ਨੂੰ ਇਸ ਘਰ ਦਾ ਮੈਂਬਰ ਹੀ ਸਮਝੋ। ਹਿੱਲ ਕੇ ਥੋੜ੍ਹਾ ਕੰਮ ਵੀ ਕਰ ਲਿਆ ਕਰੋ। ਤੂੰ ਸਿਰਫ ਪਾਪਾ ਜੀ ਦੇ ਕੱਪੜੇ ਧੋਂਦੀ ਹੈ ਤੇ ਉਹਨਾਂ ਨੂੰ ਪ੍ਰੈਸ ਕਰਦੀ ਹੈ। ਉਹ ਕੰਮ ਤਾਂ ਅਸੀਂ ਪਹਿਲਾਂ ਵੀ ਕਰਦੀਆਂ ਸੀ। ਉੱਪਰ ਛੱਤ ਵਾਲੀ ਟੈਂਕੀ ਵਿੱਚ ਪਾਣੀ ਖਤਮ ਹੋ ਗਿਆ ਹੈ, ਪਰ ਗਰਮੀ ਬਹੁਤ ਹੈ। ਤੁਸੀਂ ਇਸ ਤਰ੍ਹਾਂ ਕਰੋ, ਹੇਠਾਂ ਵਾਲੀ ਟੈਂਕੀ ਵਿੱਚੋਂ ਪਾਣੀ ਕੱਢ ਕੇ ਬਾਥਰੂਮ ਵਿੱਚ ਪਾਣੀ ਭਰ ਦਿਓ। ਵੱਡੀ ਨੂੰਹ ਨੇ ਹੁਕਮ ਦਿੰਦੇ ਹੋਏ ਕਿਹਾ ਤਾਂ ਮੀਤੋ ਹੈਰਾਨ ਪਰੇਸ਼ਾਨ ਉਹਨਾਂ ਦੀ ਸ਼ਕਲ ਦੇਖਣ ਲੱਗੀ। ਕਹਿੰਦੀ, ਪਰ ਬੇਟਾ, ਇਹ ਤਾਂ ਬਹੁਤ ਔਖਾ ਕੰਮ ਹੈ ਤੇ ਮੇਰੇ ਜੋੜਾਂ ਵਿੱਚ ਦਰਦ ਬਹੁਤ ਹੁੰਦਾ ਹੈ, ਮੇਰੇ ਤੋਂ ਇਹ ਕੰਮ ਨਹੀਂ ਹੋ ਸਕਦਾ। ਮੀਤੋ ਨੇ ਪਰੇਸ਼ਾਨੀ ਨਾਲ ਕਿਹਾ ਤਾਂ ਛੋਟੀ ਨੂੰਹ ਇੱਕਦਮ ਤਿਲਮਿਲਾ ਉੱਠੀ ਤੇ ਖੜ੍ਹੀ ਹੋ ਗਈ ਤੇ ਕਹਿਣ ਲੱਗੀ, ਇਸ ਘਰ ਵਿੱਚ ਰਹਿਣਾ ਹੈ ਤਾਂ ਕੰਮ ਤਾਂ ਕਰਨਾ ਹੀ ਪਵੇਗਾ, ਨਹੀਂ ਤਾਂ ਹੁਣੇ ਹਰਜਿੰਦਰ ਵੀਰੇ ਹੁਣੀ ਆਉਂਦੇ ਹੋਣਗੇ ਤਾਂ ਧੱਕੇ ਮਾਰ ਕੇ ਤੈਨੂੰ ਇਸ ਘਰ ਵਿੱਚੋਂ ਕੱਢ ਦੇਵਾਂਗੀ। ਸਿਰਫ ਪਾਪਾ ਦੀ ਪੈਨਸ਼ਨ 'ਤੇ ਕਬਜ਼ਾ ਕਰਨ ਲਈ ਆਈ ਸੀ ਨਾ? ਬੁੱਢੀਏ, ਜਲਦੀ ਜਾ ਅਤੇ ਜਲਦੀ ਜਾ ਕੇ ਪਾਣੀ ਭਰ। ਛੋਟੀ ਨੂੰਹ ਦੇ ਰੌਲਾ ਪਾਉਣ 'ਤੇ ਮੀਤੋ ਡਰ ਗਈ। ਉਹ ਜਲਦੀ ਨਾਲ ਉੱਥੋਂ ਚਲੀ ਗਈ ਅਤੇ ਦੇਖਿਆ ਤਾਂ ਸੱਚੀ ਹੀ ਕਿਸੇ ਟੂਟੀ ਵਿੱਚ ਪਾਣੀ ਨਹੀਂ ਆ ਰਿਹਾ ਸੀ। ਵੱਡੀ ਟੈਂਕੀ ਦੇਖ ਕਿਨਾਰੇ 'ਤੇ ਖੜ੍ਹੀ ਹੋ ਕੇ ਉਹ ਸੋਚਦੀ ਰਹੀ ਕਿ ਹੱਡੀਆਂ ਵਿੱਚ ਇੰਨੀ ਤਾਕਤ ਹੀ ਨਹੀਂ ਹੈ ਕਿ ਉਹ ਬਾਲਟੀਆਂ ਭਰ-ਭਰ ਕੇ ਪਾਣੀ ਬਾਹਰ ਕੱਢਦੀ, ਪਰ ਕੰਮ ਤਾਂ ਕਰਨਾ ਹੀ ਸੀ। ਉਹਨਾਂ ਨੇ ਉੱਥੋਂ ਇੱਕ ਛੋਟੀ ਜਿਹੀ ਬਾਲਟੀ ਚੁੱਕ ਕੇ ਟੈਂਕੀ ਦਾ ਢੱਕਣ ਚੁੱਕਿਆ ਤੇ ਝੁਕ-ਝੁਕ ਕੇ ਪਾਣੀ ਕੱਢਣ ਲੱਗੀ। ਉਸ ਦੇ ਜੋੜਾਂ ਵਿੱਚ ਦਰਦ ਹੋਣ ਲੱਗਿਆ। ਕਮਰ ਵਿੱਚ ਤੇਜ਼ ਦਰਦ ਸ਼ੁਰੂ ਹੋ ਗਿਆ, ਪਰ ਬਾਲਟੀਆਂ ਭਰ-ਭਰ ਕੇ ਵਾਸ਼ਰੂਮ ਵਿੱਚ ਪਾਣੀ ਭਰਨ ਤੋਂ ਲੈ ਕੇ ਰਸੋਈ ਦਾ ਸਾਰਾ ਕੰਮ ਨੂੰਹਾਂ ਨੇ ਉਸ ਤੋਂ ਹੀ ਕਰਵਾਇਆ ਤੇ ਆਖਰ ਵਿੱਚ ਪੋਚਾ ਵੀ ਲਗਵਾਇਆ।
ਮੀਤੋ ਦੀ ਹਾਲਤ ਖਰਾਬ ਹੋ ਚੁੱਕੀ ਸੀ। ਜਿਸ ਸਮੇਂ ਦਿਲਾਵਰ ਸਿੰਘ ਘਰ ਆਏ, ਮੀਤੋ ਥੱਕ ਕੇ ਪੌੜੀਆਂ 'ਤੇ ਬੈਠ ਗਈ। ਦਿਲਾਵਰ ਸਿੰਘ ਦੀ ਆਵਾਜ਼ ਉਸਨੇ ਸੁਣ ਲਈ ਸੀ, ਪਰ ਹੇਠਾਂ ਉਤਰ ਕੇ ਉਸ ਦੇ ਕੋਲ ਜਾਣ ਦੀ ਉਸ ਵਿੱਚ ਹਿੰਮਤ ਹੀ ਨਹੀਂ ਹੋਈ। ਉਸ ਦੇ ਗੋਡੇ ਬਹੁਤ ਦਰਦ ਕਰ ਰਹੇ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ ਤਾਂ ਓਨੇ ਚਿਰ ਨੂੰ ਹਰਜਿੰਦਰ ਦਾ ਵੱਡਾ ਮੁੰਡਾ ਹੱਥ ਵਿੱਚ ਬੈਟ ਤੇ ਬਾਲ ਲੈ ਕੇ ਉਸ ਦੇ ਕੋਲੋਂ ਲੰਘਿਆ। ਕਹਿੰਦਾ, ਆਂਟੀ ਇੱਥੋਂ ਪਾਸੇ ਹੋ ਜਾ, ਅਸੀਂ ਕ੍ਰਿਕਟ ਖੇਡਣਾ ਹੈ। ਉਸ ਨੇ ਬਦਤਮੀਜ਼ੀ ਨਾਲ ਮੀਤੋ ਨੂੰ ਕਿਹਾ ਤਾਂ ਮੀਤੋ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਕਹਿੰਦੀ, ਬੇਟਾ ਮੈਂ ਹੁਣੇ ਹੇਠਾਂ ਚਲੀ ਜਾਂਦੀ ਹਾਂ, ਮੇਰੇ ਪੈਰਾਂ ਵਿੱਚ ਦਰਦ ਹੋ ਰਿਹਾ ਹੈ। ਮੀਤੋ ਨੇ ਹੌਲੀ ਜਿਹੇ ਕਿਹਾ, ਪਰ ਹਰਜਿੰਦਰ ਦਾ ਮੁੰਡਾ ਬਹੁਤ ਹੀ ਜ਼ਿਆਦਾ ਬਦਤਮੀਜ਼ ਸੀ। ਉਸਨੇ ਗੁੱਸੇ ਨਾਲ ਆਪਣੇ ਦੋਸਤਾਂ ਵੱਲ ਦੇਖਿਆ ਜੋ ਕ੍ਰਿਕਟ ਖੇਡਣ ਲਈ ਛੱਤ 'ਤੇ ਜਾ ਰਹੇ ਸੀ। ਹੁਣ ਇਹ ਲੰਗੜੀ ਬੁੱਢੀ ਇੱਥੇ ਬੈਠ ਗਈ ਹੈ, ਹੁਣ ਨਹੀਂ ਜਾਵੇਗੀ। ਆਪੇ ਜਦੋਂ ਇਸ ਨੂੰ ਗੇਂਦ ਲੱਗੂਗੀ ਨਾ ਤਾਂ ਰੌਲਾ ਪਾਊਗੀ। ਚਲੋ ਆਪਾਂ ਕ੍ਰਿਕਟ ਖੇਡਦੇ ਹਾਂ। ਗੇਂਦ ਵੱਜਦੀ ਹੈ ਤਾਂ ਇਸ ਨੂੰ ਵੱਜਦੀ ਰਹੇ। ਜੇ ਕਿਸੇ ਨੇ ਕੁਝ ਬੋਲਿਆ ਤਾਂ ਮੈਂ ਕਹੂੰਗਾ ਕਿ ਇਹ ਆਂਟੀ ਇੱਥੋਂ ਪਾਸੇ ਨਹੀਂ ਹੋ ਰਹੀ ਸੀ। ਬਦਤਮੀਜ਼ੀ ਤੇ ਗੁੱਸੇ ਵਿੱਚ ਉਹ ਬਿਲਕੁਲ ਆਪਣੇ ਪਾਪਾ ਵਰਗਾ ਸੀ। ਮੀਤੋ ਹੱਕੀ-ਬੱਕੀ ਰਹਿ ਗਈ। ਉਸਨੇ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਇਸ ਤੋਂ ਪਹਿਲਾਂ ਕਿ ਉਹ ਉੱਠਦੀ, ਹਰਜਿੰਦਰ ਦੇ ਮੁੰਡੇ ਨੇ ਸ਼ਾਟ ਲਗਾ ਕੇ ਜ਼ੋਰ ਨਾਲ ਗੇਂਦ ਉਸ ਨੂੰ ਦੇ ਮਾਰੀ। ਮੀਤੋ ਨੂੰ ਗੇਂਦ ਵੱਜੀ ਤਾਂ ਉਸ ਦੇ ਮੂੰਹੋਂ ਇੱਕ ਹਾਏ ਦੀ ਆਵਾਜ਼ ਨਿਕਲੀ। ਉਸ ਨੂੰ ਦਰਦ ਹੁੰਦਾ ਦੇਖ ਕੇ ਸਾਰੇ ਬੱਚੇ ਉੱਚੀ-ਉੱਚੀ ਹੱਸਣ ਲੱਗੇ ਤੇ ਉਸ ਵੱਲ ਉਂਗਲੀ ਕਰਕੇ ਉਸ ਦਾ ਮਜ਼ਾਕ ਉਡਾਉਣ ਲੱਗੇ। ਮੀਤੋ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ। ਉਸਨੇ ਹੌਲੀ-ਹੌਲੀ ਉੱਠਣ ਦੀ ਕੋਸ਼ਿਸ਼ ਕੀਤੀ ਅਤੇ ਹੇਠਾਂ ਆਪਣੇ ਕਮਰੇ ਵਿੱਚ ਆ ਗਈ। ਸਾਹਮਣੇ ਹੀ ਦਿਲਾਵਰ ਚੁੱਪਚਾਪ ਸੁੱਤਾ ਹੋਇਆ ਸੀ। ਮੀਤੋ ਉੱਥੇ ਉਹਨਾਂ ਦੇ ਕੋਲ ਆ ਕੇ ਬੈਠ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸੀ। ਉਸ ਨੇ ਦਿਲਾਵਰ ਸਿੰਘ ਨੂੰ ਕੁਝ ਨਾ ਦੱਸਿਆ ਕਿ ਬਹੂਆਂ ਨੇ ਉਸ ਦੇ ਨਾਲ ਕੀ ਵਰਤਾਓ ਕੀਤਾ ਹੈ, ਪਰ ਫਿਰ ਵੀ ਜਿਵੇਂ ਬਹੂਆਂ ਦਾ ਤਾਂ ਕੰਮ ਹੀ ਬਣ ਗਿਆ ਸੀ। ਉਹਨਾਂ ਨੇ ਘਰ ਦੇ ਕੰਮ ਕਰਨ ਵਾਲੀ ਨੌਕਰਾਣੀ ਨੂੰ ਵੀ ਛੁੱਟੀ ਦੇ ਦਿੱਤੀ ਤੇ ਸਵੇਰੇ-ਸਵੇਰੇ ਮੀਤੋ ਨੂੰ ਉਠਾ ਦਿੰਦੀਆਂ। ਕਹਿੰਦੀਆਂ, ਚਲੋ ਆਂਟੀ ਘਰ ਦੀ ਸਫਾਈ ਕਰੋ, ਚੰਗੀ ਤਰ੍ਹਾਂ ਪੋਚਾ ਲਗਾਓ। ਮੀਤੋ ਵਿਚਾਰੀ ਦੁਖਦੇ ਹੋਏ ਜੋੜਾਂ ਦੇ ਨਾਲ ਸਾਰੇ ਕਮਰਿਆਂ ਦੀ ਸਫਾਈ ਕਰਦੀ। ਘਰ ਵੱਡਾ ਸੀ। ਹਰ ਤੀਜੇ ਦਿਨ ਦੋਵੇਂ ਨੂੰਹਾਂ ਜਾਣ ਬੁੱਝ ਕੇ ਪਰਦੇ, ਸੋਫਿਆਂ ਦੇ ਕਵਰ, ਬੈੱਡ ਦੀਆਂ ਸ਼ੀਟਾਂ ਲਾਹੁੰਦੀਆਂ ਤੇ ਮੀਤੋ ਤੋਂ ਧਵਾਉਂਦੀਆਂ। ਉਹਨਾਂ ਨੂੰ ਮੀਤੋ ਨਾਲ ਪਤਾ ਹੀ ਨਹੀਂ ਕਿਹੜਾ ਵੈਰ ਸੀ। ਮੀਤੋ ਦੀ ਉਮਰ ਇਸ ਕਾਬਲ ਨਹੀਂ ਸੀ ਕਿ ਉਹ ਸਾਰੇ ਘਰ ਦਾ ਕੰਮਕਾਜ ਕਰ ਸਕਦੀ। ਦਿਲਾਵਰ ਸਿੰਘ ਨੇ ਇੱਕ ਨੇੜੇ ਦੀ ਦੁਕਾਨ 'ਤੇ ਬੈਠਣਾ ਸ਼ੁਰੂ ਕਰ ਦਿੱਤਾ ਸੀ, ਜਿਸ ਕਰਕੇ ਉਹ ਸਾਰਾ ਦਿਨ ਹੀ ਉੱਥੇ ਬੈਠੇ ਰਹਿੰਦੇ, ਬਸ ਸ਼ਾਮ ਦੇ ਬਾਅਦ ਵਾਪਸ ਆਉਂਦੇ। ਪਰ ਅਕਸਰ ਨੋਟ ਕਰਦੇ ਸੀ ਕਿ ਜਦੋਂ ਵੀ ਉਹ ਸ਼ਾਮ ਨੂੰ ਵਾਪਸ ਆਉਂਦੇ ਤਾਂ ਉਹਨਾਂ ਦੀ ਪਤਨੀ ਬਹੁਤ ਥੱਕੀ ਹੋਈ ਹੁੰਦੀ। ਉਹ ਪਹਿਲਾਂ ਤੋਂ ਵੀ ਕਿਤੇ ਜ਼ਿਆਦਾ ਕਮਜ਼ੋਰ ਹੋ ਰਹੀ ਸੀ। ਹਾਲਾਂਕਿ ਦਿਲਾਵਰ ਸਿੰਘ ਉਸ ਦੇ ਖਾਣ-ਪੀਣ ਦਾ ਬਹੁਤ ਖਿਆਲ ਵੀ ਰੱਖਦੇ ਸੀ ਅਤੇ ਉਹ ਹੁਣ ਅਕਸਰ ਹੀ ਕਹਿੰਦੇ, ਕੀ ਗੱਲ ਹੈ, ਅੱਜ ਕੱਲ੍ਹ ਖਾਣਾ ਬੜਾ ਮਜ਼ੇਦਾਰ ਬਣਨ ਲੱਗਿਆ ਹੈ, ਕੀ ਕੋਈ ਨਵੀਂ ਰੈਸਪੀ ਸਿੱਖੀ ਹੈ?
ਦਿਲਾਵਰ ਸਿੰਘ ਜੀ ਖਾਣੇ ਦੀ ਮੇਜ਼ 'ਤੇ ਬੈਠੇ ਖਾਣੇ ਦੀ ਤਾਰੀਫ਼ ਕਰ ਰਹੇ ਸੀ। ਮੁੰਡੇ ਤੇ ਨੂੰਹਾਂ ਸਾਹਮਣੇ ਹੀ ਬੈਠੇ ਸੀ। ਸਾਰੇ ਮਜ਼ੇ ਨਾਲ ਖਾਣਾ ਖਾਂਦੇ ਰਹੇ। ਕਿਸੇ ਨੇ ਨਾ ਦੱਸਿਆ ਕਿ ਖਾਣਾ ਤਾਂ ਕਈ ਦਿਨਾਂ ਤੋਂ ਮੀਤੋ ਨੇ ਬਣਾਉਣਾ ਸ਼ੁਰੂ ਕਰ ਦਿੱਤਾ ਸੀ। ਨੂੰਹਾਂ ਨੇ ਘਰ ਦਾ ਸਾਰਾ ਕੰਮ ਉਸ ਦੇ ਹਵਾਲੇ ਕਰਕੇ ਖੁਦ ਆਰਾਮ ਨਾਲ ਘੁੰਮਣਾ ਫਿਰਨਾ ਤੇ ਮੋਬਾਈਲ ਚਲਾਉਣਾ ਸ਼ੁਰੂ ਕਰ ਦਿੱਤਾ। ਛੋਟੀ ਨੂੰਹ ਬਹੁਤ ਹੀ ਜ਼ਿਆਦਾ ਫੈਸ਼ਨੇਬਲ ਸੀ। ਉਹ ਅਕਸਰ ਆਪਣੇ ਤਿੰਨਾਂ ਬੱਚਿਆਂ ਨੂੰ ਘਰੇ ਛੱਡ ਕੇ ਮੁਹੱਲੇ ਵਿੱਚ ਨਿਕਲ ਜਾਇਆ ਕਰਦੀ ਸੀ। ਉਸ ਦਾ ਸਭ ਤੋਂ ਛੋਟਾ ਬੇਟਾ ਢਾਈ ਕੁ ਸਾਲ ਦਾ ਸੀ, ਪਰ ਉਹ ਬਹੁਤ ਹੀ ਬਦਤਮੀਜ਼ ਸੀ। ਜੇ ਕੋਈ ਵੀ ਉਸ ਨੂੰ ਹੱਥ ਲਗਾ ਦਿੰਦਾ ਤਾਂ ਉਹ ਉੱਚੀ-ਉੱਚੀ ਰੋਣ ਲੱਗ ਜਾਂਦਾ। ਸ਼ਾਇਦ ਇਸ ਦਾ ਕਾਰਨ ਇਹੀ ਸੀ ਕਿ ਇੰਨੀ ਛੋਟੀ ਉਮਰ ਵਿੱਚ ਮਾਂ ਉਸ 'ਤੇ ਧਿਆਨ ਨਹੀਂ ਦਿੰਦੀ ਸੀ ਤੇ ਨਾ ਹੀ ਉਸ ਨੂੰ ਪਿਆਰ ਕਰਦੀ ਸੀ। ਤੇ ਉਸ ਦਿਨ ਉਹੀ ਘਟਨਾ ਹੋ ਗਈ, ਜਿਸ ਨੂੰ ਸੋਚ ਕੇ ਬੜੇ ਸਮੇਂ ਤੋਂ ਮੀਤੋ ਡਰ ਰਹੀ ਸੀ ਕਿ ਘਰ ਵਿੱਚ ਕੁਝ ਹੋਣ ਵਾਲਾ ਹੈ। ਮੀਤੋ ਹਾਲ ਵਿੱਚ ਪੋਚਾ ਲਗਾ ਰਹੀ ਸੀ, ਜਦੋਂ ਛੋਟੀ ਨੂੰਹ ਦਾ ਸਭ ਤੋਂ ਛੋਟਾ ਬੇਟਾ ਅੰਦਰੋਂ ਭੱਜਦਾ ਹੋਇਆ ਬਾਹਰ ਨਿਕਲਿਆ। ਉਸ ਦਾ ਨੱਕ ਵਗ ਰਿਹਾ ਸੀ। ਸਰਦੀ ਦੇ ਮੌਸਮ ਵਿੱਚ ਵੀ ਉਸ ਦੇ ਪੈਰ ਨੰਗੇ ਹੀ ਸੀ। ਕਹਿ ਰਿਹਾ ਸੀ, ਮੰਮਾ ਕਿੱਥੇ ਹੈ, ਮੰਮਾ ਕਿੱਥੇ ਹੈ? ਤੇ ਉਹ ਤੁਤਲਾ ਕੇ ਮੀਤੋ ਨੂੰ ਪੁੱਛਣ ਲੱਗਿਆ। ਉਸ ਨੇ ਦੋਵਾਂ ਹੱਥਾਂ ਨਾਲ ਆਪਣੀ ਪੈਂਟ ਨੂੰ ਫੜਿਆ ਹੋਇਆ ਸੀ। ਮੀਤੋ ਨੇ ਇੱਧਰ-ਉੱਧਰ ਦੇਖਿਆ, ਹਰ ਦਿਨ ਦੀ ਤਰ੍ਹਾਂ ਅੱਜ ਵੀ ਛੋਟੀ ਨੂੰਹ ਘੁੰਮਣ ਲਈ ਨਿਕਲੀ ਹੋਈ ਸੀ, ਘਰ ਵਿੱਚ ਸੀ ਹੀ ਨਹੀਂ। ਮੀਤੋ ਨੇ ਦੇਖਿਆ ਬੱਚੇ ਨੇ ਬਾਥਰੂਮ ਜਾਣਾ ਸੀ। ਮੀਤੋ ਨੇ ਉਸ ਦਾ ਹੱਥ ਫੜਿਆ ਤੇ ਕਿਹਾ, ਮੈਂ ਤੈਨੂੰ ਬਾਥਰੂਮ ਲੈ ਜਾਂਦੀ ਹਾਂ, ਤੇਰੀ ਮੰਮੀ ਘਰੇ ਨਹੀਂ ਹੈ। ਪਰ ਬੱਚਾ ਉੱਚੀ-ਉੱਚੀ ਰੋਣ ਲੱਗਿਆ ਤੇ ਰੌਲਾ ਪਾਉਣ ਲੱਗਿਆ, ਬਲਕਿ ਦੋਵੇਂ ਹੱਥਾਂ ਨਾਲ ਮੀਤੋ ਨੂੰ ਮਾਰਨ ਲੱਗਿਆ। ਕਹਿੰਦਾ, ਨਹੀਂ, ਮੈਂ ਮੰਮਾ ਨਾਲ ਹੀ ਜਾਊਂਗਾ, ਛੱਡ ਮੈਨੂੰ। ਉਹ ਇਸ ਤਰ੍ਹਾਂ ਰੌਲਾ ਪਾ ਰਿਹਾ ਸੀ ਜਿਵੇਂ ਉਸ ਨੂੰ ਮੀਤੋ ਮਾਰ ਰਹੀ ਹੋਵੇ। ਮੀਤੋ ਪਰੇਸ਼ਾਨ ਹੋ ਗਈ। ਬੱਚੇ ਨੂੰ ਇਸ ਹਾਲਤ ਵਿੱਚ ਛੱਡ ਕੇ ਵੀ ਨਹੀਂ ਜਾ ਸਕਦੀ ਸੀ। ਉਸ ਨੇ ਅਜੇ ਪੋਚਾ ਲਾਇਆ ਸੀ, ਜੇ ਉਹ ਉੱਥੇ ਗੰਦ ਮਾਰ ਦਿੰਦਾ ਤਾਂ ਮੀਤੋ ਨੂੰ ਦੁਬਾਰਾ ਫਿਰ ਤੋਂ ਪੋਚਾ ਲਾਉਣਾ ਪੈਣਾ ਸੀ। ਉਸ ਨੇ ਹੇਠਾਂ ਖੜ੍ਹੇ ਬੱਚੇ ਨੂੰ ਗੋਦ ਵਿੱਚ ਉਠਾਇਆ ਤੇ ਉਸ ਨੂੰ ਬਾਥਰੂਮ ਲੈ ਕੇ ਜਾਣ ਲੱਗੀ। ਪਰ ਉਸ ਤੋਂ ਪਹਿਲਾਂ ਕਿ ਉਹ ਬਾਥਰੂਮ ਪਹੁੰਚਦਾ, ਰਸਤੇ ਵਿੱਚ ਹੀ ਉਸਨੇ ਮੀਤੋ 'ਤੇ ਪਿਸ਼ਾਬ ਕਰ ਦਿੱਤਾ। ਮੀਤੋ ਹੱਕੀ-ਬੱਕੀ ਰਹਿ ਗਈ। ਬੱਚੇ ਨੇ ਉਸਦੇ ਕੱਪੜੇ ਗੰਦੇ ਕਰ ਦਿੱਤੇ ਤੇ ਹੱਸਣ ਲੱਗਿਆ। ਇੱਕਦਮ ਹੀ ਉਹ ਉਸਦੇ ਹੱਥਾਂ ਵਿੱਚੋਂ ਕੁੱਦ ਗਿਆ ਤੇ ਹੇਠਾਂ ਡਿੱਗ ਗਿਆ ਤਾਂ ਛੋਟੀ ਬਹੂ ਦਰਵਾਜ਼ੇ ਤੋਂ ਅੰਦਰ ਆਈ। ਉਸਨੇ ਮੀਤੋ ਦੇ ਕੱਪੜਿਆਂ 'ਤੇ ਆਪਣੇ ਬੇਟੇ ਦਾ ਜਦੋਂ ਪਿਸ਼ਾਬ ਤੇ ਪੋਟੀ ਦੇਖੀ ਤਾਂ ਉਹ ਉਸ ਨੂੰ ਦੇਖ ਕੇ ਹੱਸਣ ਲੱਗ ਪਈ, ਪਰ ਹੇਠਾਂ ਖੜ੍ਹਾ ਹੋਇਆ ਬੱਚਾ ਉੱਚੀ-ਉੱਚੀ ਰੋਣ ਲੱਗਿਆ। ਸੰਜੋਗ ਨਾਲ ਉਸੇ ਸਮੇਂ ਦਿਲਾਵਰ ਸਿੰਘ ਦੁਕਾਨ ਤੋਂ ਖਾਣਾ ਖਾਣ ਲਈ ਘਰ ਵਾਪਸ ਆ ਗਏ। ਉਹਨਾਂ ਨੇ ਜਦੋਂ ਮੀਤੋ ਦੇ ਕੱਪੜੇ ਗੰਦੇ ਦੇਖੇ ਤਾਂ ਹੈਰਾਨ ਰਹਿ ਗਏ। ਮੀਤੋ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਮੀਤੋ ਨੇ ਛੋਟੀ ਬਹੂ ਨੂੰ ਕਿਹਾ ਕਿ ਬੇਟਾ, ਤੂੰ ਬਾਹਰ ਜਾਂਦੀ ਹੈ ਤਾਂ ਆਪਣੇ ਮੁੰਡੇ ਨੂੰ ਨਾਲ ਲੈ ਕੇ ਜਾਇਆ ਕਰ। ਉਹ ਤੇਰੇ ਨਾ ਹੋਣ ਕਰਕੇ ਉਹ ਮੇਰੇ ਨਾਲ ਬਾਥਰੂਮ ਨਹੀਂ ਜਾ ਰਿਹਾ ਸੀ ਤੇ ਜਦੋਂ ਮੈਂ ਉਸਨੂੰ ਚੁੱਕਿਆ ਤਾਂ ਉਸਨੇ ਮੇਰੇ 'ਤੇ ਹੀ ਪਿਸ਼ਾਬ ਕਰ ਦਿੱਤਾ। ਮੀਤੋ ਨੇ ਇੰਨਾ ਹੀ ਕਿਹਾ ਸੀ ਕਿ ਬਹੂ ਦਾ ਪਾਰਾ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ। ਕਹਿਣ ਲੱਗੀ, ਕੀ ਕਿਹਾ ਤੂੰ?
ਤੈਨੂੰ ਮੇਰੇ ਬੇਟੇ ਤੋਂ ਪ੍ਰੋਬਲਮ ਹੋ ਰਹੀ ਹੈ, ਸ਼ਰਮ ਨਹੀਂ ਆਉਂਦੀ ਤੈਨੂੰ? ਤੂੰ ਐਨੀ ਵੱਡੀ ਐਵੇਂ ਹੀ ਨਹੀਂ ਹੋ ਗਈ। ਮਾਸੂਮ ਜਿਹਾ ਛੋਟਾ ਜਿਹਾ ਬੱਚਾ ਹੈ ਉਹ, ਤੇ ਤੂੰ ਉਸ ਨੂੰ ਕਿਵੇਂ ਗੰਦਾ ਕਹਿ ਦਿੱਤਾ? ਕੀ ਸੀ ਜੇ ਉਸਨੇ ਤੇਰੇ ਤੇ ਪਿਸ਼ਾਬ ਕਰ ਦਿੱਤਾ ਤਾਂ? ਤੂੰ ਜਾ ਕੇ ਕੱਪੜੇ ਬਦਲ ਲੈ, ਨਹਾ ਲੈ। ਤੈਨੂੰ ਤਾਂ ਮੇਰੇ ਬੱਚੇ ਬਸ ਬੋਝ ਲੱਗਦੇ ਹਨ, ਜਦੋਂ ਕਿ ਤੂੰ ਤਾਂ ਖੁਦ ਇੱਕ ਬੋਝ ਹੈ ਜੋ ਸਾਡੇ ਸਿਰ ਤੇ ਆ ਕੇ ਬੈਠ ਗਈ ਹੈ। ਛੋਟੀ ਬਹੂ ਤਾਂ ਇੱਕਦਮ ਰੌਲਾ ਪਾਉਣ ਲੱਗੀ। ਬਜਾਏ ਇਸ ਦੇ ਕਿ ਆਪਣੇ ਬੱਚੇ ਨੂੰ ਲੈ ਕੇ ਜਾ ਕੇ ਧੋਂਦੀ, ਉਸਨੇ ਪਹਿਲਾਂ ਮੀਤੋ ਤੇ ਗੁੱਸਾ ਕੱਢਣਾ ਜ਼ਰੂਰੀ ਸਮਝਿਆ। ਦਿਲਾਵਰ ਸਿੰਘ ਕੋਲ ਖੜ੍ਹੇ ਹੋਏ ਸੀ। ਉਹ ਕਹਿੰਦੇ, ਬਹੂ, ਇਹ ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈ? ਦਿਲਾਵਰ ਸਿੰਘ ਨੇ ਗੁੱਸੇ ਨਾਲ ਆਪਣੀ ਛੋਟੀ ਬਹੂ ਨੂੰ ਕਿਹਾ ਤਾਂ ਉਹ ਇੱਕਦਮ ਉੱਖੜ ਗਈ ਤੇ ਉਹ ਜ਼ੋਰ-ਜ਼ੋਰ ਨਾਲ ਰੌਲਾ ਪਾਉਣ ਲੱਗੀ। ਕਹਿੰਦੀ, ਦੀਦੀ, ਦੀਦੀ, ਜਲਦੀ ਆਓ, ਦੇਖੋ ਪਾਪਾ ਕਿਸ ਤਰ੍ਹਾਂ ਮੈਨੂੰ ਮਾਰਨਾ ਚਾਹ ਰਹੇ ਹਨ, ਜਦੋਂ ਕਿ ਮੈਂ ਉਹਨਾਂ ਦੀ ਪਤਨੀ ਨੂੰ ਕੁਝ ਨਹੀਂ ਕਿਹਾ। ਉਹ ਉੱਚੀ ਉੱਚੀ ਰੋਣ ਲੱਗੀ। ਵੱਡੀ ਨੂੰਹ ਅੰਦਰ ਕਮਰੇ ਵਿੱਚ ਲੇਟੀ ਹੋਈ ਸੀ। ਉਸਨੇ ਰੌਲਾ ਸੁਣਿਆ ਤਾਂ ਉਹ ਭੱਜ ਕੇ ਬਾਹਰ ਆਈ। ਉਹ ਮੋਟੀ ਤਾਜ਼ੀ ਔਰਤ ਸੀ। ਛੋਟੀ ਵਾਲੀ ਹਮੇਸ਼ਾ ਉਸ ਦੀ ਆੜ ਲਿਆ ਕਰਦੀ ਸੀ। ਕਹਿੰਦੀ, ਕੀ ਹੋਇਆ? ਇਹ ਸਭ ਕੁਝ ਕੀ ਹੋ ਰਿਹਾ ਹੈ? ਉਸਨੇ ਆਉਂਦੇ ਹੀ ਪਹਿਲਾਂ ਮੀਤੋ ਦੇ ਗੰਦੇ ਕੱਪੜਿਆਂ ਨੂੰ ਦੇਖਿਆ ਤੇ ਨੱਕ ਤੇ ਹੱਥ ਰੱਖਦੇ ਹੋਏ ਛੋਟੀ ਬਹੂ ਦੇ ਵੱਲ ਇਸ਼ਾਰਾ ਕਰਕੇ ਕਿਹਾ, ਇਹ ਮੇਰੇ ਬੇਟੇ ਤੇ ਮੈਨੂੰ ਜਾਨ ਤੋਂ ਮਾਰਨਾ ਚਾਹੁੰਦੀ ਹੈ। ਇਸਨੇ ਮੈਨੂੰ ਕਿਹਾ ਹੈ ਕਿ ਮੈਂ ਆਪਣੀ ਗੰਦੀ ਔਲਾਦ ਨੂੰ ਆਪਣੇ ਨਾਲ ਲੈ ਕੇ ਜਾਇਆ ਕਰਾਂ, ਪਰ ਮੈਂ ਤਾਂ ਆਪਣੀ ਦਵਾਈ ਲੈਣ ਗਈ ਸੀ। ਇਸ ਨੂੰ ਮੇਰੇ ਬੱਚੇ ਬਰਦਾਸ਼ਤ ਨਹੀਂ ਹੁੰਦੇ। ਰੋਂਦੇ ਰੋਂਦੇ ਇਹ ਸਭ ਉਹ ਕਹਿ ਰਹੀ ਸੀ। ਅਚਾਨਕ ਦਿਲਾਵਰ ਸਿੰਘ ਕਹਿੰਦੇ, ਖਬਰਦਾਰ ਜੇ ਕਿਸੇ ਨੇ ਮੀਤੋ ਨੂੰ ਕੁਝ ਕਿਹਾ ਤਾਂ ਮੈਂ ਹੁਣੇ ਤੁਹਾਨੂੰ ਦੋਵਾਂ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿਆਂਗਾ। ਦਿਲਾਵਰ ਸਿੰਘ ਦੇ ਕਹਿਣ ਦੀ ਦੇਰ ਹੀ ਸੀ ਕਿ ਦੋਵੇਂ ਨੂੰਹਾਂ ਨੇ ਇੱਕ ਦੂਜੇ ਨੂੰ ਦੇਖਿਆ ਤੇ ਕਹਿੰਦੀਆਂ, ਧੱਕੇ ਮਾਰ ਕੇ ਤੁਸੀਂ ਸਾਨੂੰ ਕਿਉਂ ਕੱਢੋਗੇ? ਬਲਕਿ ਅੱਜ ਮੈਂ ਤੁਹਾਡਾ ਕੰਮ ਹੀ ਖਤਮ ਕਰ ਦਿੰਦੀ ਹਾਂ। ਰੁਪਈਆ ਪੈਸਾ ਤੁਸੀਂ ਇੱਕ ਨਹੀਂ ਦਿੰਦੇ, ਮੁਸੀਬਤ ਬਣ ਕੇ ਸਾਡੇ ਸਿਰ ਤੇ ਬੈਠੇ ਰਹਿੰਦੇ ਹੋ। ਵੱਡੀ ਨੂੰਹ ਨੇ ਅੱਗੇ ਹੋ ਕੇ ਮੀਤੋ ਨੂੰ ਵਾਲਾਂ ਤੋਂ ਫੜ ਲਿਆ ਤੇ ਉਸ ਨੂੰ ਜ਼ੋਰ ਨਾਲ ਖਿੱਚ ਕੇ ਬਾਹਰ ਗੇਟ ਵੱਲ ਲੈ ਕੇ ਜਾਣ ਲੱਗੀ। ਮੀਤੋ ਨੇ ਖੁਦ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਕੱਪੜਿਆਂ ਤੇ ਲੱਗੀ ਹੋਈ ਗੰਦਗੀ ਵੱਡੀ ਨੂੰਹ ਦੇ ਕੱਪੜਿਆਂ ਤੇ ਲੱਗ ਗਈ। ਉਸ ਨੂੰ ਉਲਟੀ ਆ ਗਈ ਤੇ ਉਸਨੇ ਇੱਕ ਹੱਥ ਮੀਤੋ ਦੀ ਕਮਰ ਤੇ ਮਾਰ ਦਿੱਤਾ ਤੇ ਕਹਿੰਦੀ, ਦੇਖ ਨਹੀਂ ਰਹੀ ਬੁੱਢੀਏ, ਸਾਰੀ ਗੰਦਗੀ ਮੇਰੇ ਤੇ ਲਗਾ ਦਿੱਤੀ। ਦੋਵੇਂ ਨੂੰਹਾਂ ਵਾਲਾਂ ਤੋਂ ਫੜ ਕੇ ਮੀਤੋ ਨੂੰ ਬਾਹਰ ਘੜੀਸਣ ਲੱਗੀਆਂ। ਦਿਲਾਵਰ ਸਿੰਘ ਰੁਕੋ ਰੁਕੋ ਕਰਦਾ ਰਹਿ ਗਿਆ, ਪਰ ਉਹਨਾਂ ਨੇ ਦਰਵਾਜ਼ਾ ਖੋਲ੍ਹ ਕੇ ਮੀਤੋ ਨੂੰ ਧੱਕਾ ਦੇ ਕੇ ਬਾਹਰ ਸੁੱਟ ਦਿੱਤਾ। ਦਿਲਾਵਰ ਸਿੰਘ ਹੱਕੇ ਬੱਕੇ ਖੜ੍ਹੇ ਰਹਿ ਗਏ। ਹੁਣ ਤੁਸੀਂ ਖੁਦ ਹੀ ਨਿਕਲੋਗੇ ਜਾਂ ਤੁਹਾਨੂੰ ਵੀ ਧੱਕੇ ਮਾਰ ਕੇ ਕੱਢੀਏ? ਨੂੰਹਾਂ ਨੂੰ ਪਤਾ ਸੀ ਕਿ ਦੋਵੇਂ ਮੁੰਡੇ ਵੀ ਹੁਣ ਦਿਲਾਵਰ ਸਿੰਘ ਤੋਂ ਤੰਗ ਆ ਚੁੱਕੇ ਹਨ, ਇਸ ਲਈ ਉਹਨਾਂ ਨੂੰ ਕਿਸੇ ਦਾ ਡਰ ਨਹੀਂ ਸੀ। ਦਿਲਾਵਰ ਸਿੰਘ ਚੁੱਪਚਾਪ ਘਰੋਂ ਬਾਹਰ ਨਿਕਲ ਆਏ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਸੀ। ਜ਼ਮੀਨ ਤੋਂ ਉੱਠਦੇ ਹੋਏ ਮੀਤੋ ਆਪਣੇ ਹੰਝੂ ਸਾਫ਼ ਕਰ ਰਹੀ ਸੀ। ਇੱਕ ਤਾਂ ਕੱਪੜਿਆਂ ਤੇ ਲੱਗੀ ਹੋਈ ਗੰਦਗੀ ਤੇ ਦੂਜਾ ਇੰਨੀ ਬੇਇੱਜ਼ਤੀ। ਉਸ ਦਾ ਦਿਲ ਕਰ ਰਿਹਾ ਸੀ ਕਿ ਜ਼ਮੀਨ ਫਟ ਜਾਵੇ ਤੇ ਉਹ ਉਸ ਵਿੱਚ ਸਮਾ ਜਾਵੇ। ਆਸ-ਪਾਸ ਮੁਹੱਲੇ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ। ਉਹਨਾਂ ਨੇ ਜਦੋਂ ਮੀਤੋ ਦੀ ਇਹ ਹਾਲਤ ਦੇਖੀ ਤਾਂ ਹੈਰਾਨ ਰਹਿ ਗਏ।
ਕਿਸੇ ਨੇ ਬਾਬੇ ਨੂੰ ਜਾ ਕੇ ਇਹ ਗੱਲ ਦੱਸ ਦਿੱਤੀ। ਬਾਬਾ ਉਸੇ ਵੇਲੇ ਭੱਜ ਕੇ ਆਇਆ ਤੇ ਆਪਣੀ ਭੈਣ ਦੀ ਇਹ ਹਾਲਤ ਦੇਖ ਕੇ ਉਸ ਤੋਂ ਰਿਹਾ ਨਾ ਗਿਆ। ਉਹ ਜਾਣਦਾ ਸੀ ਕਿ ਦਿਲਾਵਰ ਸਿੰਘ ਨੇ ਜਦੋਂ ਦਾ ਵਿਆਹ ਕਰਵਾਇਆ ਹੈ, ਘਰ ਵਿੱਚ ਉਸ ਦੀ ਹੈਸੀਅਤ ਦੋ ਕੌਡੀ ਦੀ ਨਹੀਂ ਰਹੀ। ਉਹਨਾਂ ਨੇ ਦਿਲਾਵਰ ਸਿੰਘ ਤੇ ਆਪਣੀ ਭੈਣ ਨੂੰ ਆਪਣੇ ਘਰ ਵਿੱਚ ਸ਼ਰਨ ਦੇ ਦਿੱਤੀ। ਦਿਲਾਵਰ ਸਿੰਘ ਜੀ ਦੀ ਪੈਨਸ਼ਨ ਆਉਂਦੀ ਹੀ ਸੀ। ਉਹ ਚੁੱਪਚਾਪ ਆਪਣਾ ਤੇ ਆਪਣੀ ਪਤਨੀ ਦਾ ਖਰਚਾ ਉਠਾਉਣ ਲੱਗੇ। ਉਹਨਾਂ ਨੂੰ ਆਪਣੇ ਮੁੰਡਿਆਂ ਦੇ ਵਿਹਾਰ ਤੇ ਬਹੁਤ ਦੁੱਖ ਹੁੰਦਾ ਸੀ। ਨੂੰਹਾਂ ਨੇ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ, ਪਰ ਮੁੰਡਿਆਂ ਨੇ ਪਲਟ ਕੇ ਉਹਨਾਂ ਦੀ ਖਬਰ ਤੱਕ ਨਾ ਲਈ। ਦਿਲਾਵਰ ਸਿੰਘ ਨੇ ਵੀ ਦਿਲ ਤੇ ਪੱਥਰ ਰੱਖ ਲਿਆ। ਕੁਝ ਹੀ ਸਮੇਂ ਬਾਅਦ ਪਤਾ ਲੱਗਿਆ ਕਿ ਉਹਨਾਂ ਦੇ ਵੱਡੇ ਮੁੰਡੇ ਦੀ ਦੁਕਾਨ ਨੂੰ ਅੱਗ ਲੱਗ ਗਈ ਸੀ। ਉਸ ਦੀ ਗੱਡੀ ਵੀ ਵਿਕ ਗਈ ਸੀ। ਛੋਟੇ ਵਾਲੇ ਨੂੰ ਵੀ ਨੌਕਰੀ ਤੋਂ ਕੱਢ ਦਿੱਤਾ ਗਿਆ। ਦੋਵਾਂ ਦੀਆਂ ਪਤਨੀਆਂ ਐਸ਼ੋ ਆਰਾਮ ਦੀਆਂ ਆਦੀ ਸੀ। ਉਹਨਾਂ ਤੋਂ ਥੋੜ੍ਹੀ ਜਿਹੀ ਵੀ ਪਰੇਸ਼ਾਨੀ ਸਹਿਣ ਨਾ ਹੋਈ ਤੇ ਉਹ ਆਪਣੇ ਘਰ ਵਾਲਿਆਂ ਨਾਲ ਲੜ ਕੇ ਝਗੜ ਕੇ ਉਹਨਾਂ ਤੋਂ ਅਲੱਗ ਹੋ ਗਈਆਂ ਤੇ ਉਹਨਾਂ ਤੋਂ ਤਲਾਕ ਲੈ ਲਏ। ਦੋਵੇਂ ਮੁੰਡੇ ਆਪਣੀ ਬੁਰੀ ਹਾਲਤ ਦੀ ਜਦੋਂ ਕਿਸੇ ਨਾਲ ਚਰਚਾ ਕਰਦੇ ਤਾਂ ਸਾਰੇ ਇਹੀ ਕਹਿੰਦੇ ਕਿ ਧੱਕੇ ਮਾਰ ਕੇ ਬਜ਼ੁਰਗ ਮਾਂ-ਪਿਓ ਨੂੰ ਘਰੋਂ ਬਾਹਰ ਕੱਢਣ ਵਾਲਿਆਂ ਨਾਲ ਅੰਤ ਵਿੱਚ ਇਹੀ ਹੁੰਦਾ ਹੈ। ਦੋਵੇਂ ਮੁੰਡੇ ਬਹੁਤ ਪਰੇਸ਼ਾਨ ਸੀ। ਉਹਨਾਂ ਨੇ ਕਈ ਵਾਰ ਦਿਲਾਵਰ ਸਿੰਘ ਤੋਂ ਆ ਕੇ ਮਾਫ਼ੀ ਮੰਗਣ ਦੀ ਕੋਸ਼ਿਸ਼ ਵੀ ਕੀਤੀ ਤੇ ਉਹਨਾਂ ਨੂੰ ਆਪਣੇ ਘਰ ਲੈ ਕੇ ਜਾਣਾ ਚਾਹਿਆ, ਪਰ ਦਿਲਾਵਰ ਸਿੰਘ ਦਾ ਦਿਲ ਹੀ ਨਹੀਂ ਪਿਘਲਿਆ। ਵੈਸੇ ਵੀ ਬਾਬੇ ਦੇ ਘਰ ਵਿੱਚ ਉਹ ਬਹੁਤ ਆਰਾਮ ਨਾਲ ਰਹਿੰਦੇ ਸੀ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ। ਉਹਨਾਂ ਨੇ ਆਪਣੇ ਮੁੰਡਿਆਂ ਨਾਲ ਸਾਰੇ ਰਿਸ਼ਤੇ ਖਤਮ ਕਰ ਲਏ। ਉਹਨਾਂ ਨੇ ਆਪਣੇ ਮੁੰਡਿਆਂ ਨੂੰ ਕਿਹਾ, ਸਾਰੀ ਜ਼ਿੰਦਗੀ ਮੈਂ ਤੁਹਾਡੇ ਲਈ ਕਮਾਉਂਦਾ ਰਿਹਾ ਤੇ ਤੁਹਾਡੇ ਲਈ ਘਰ ਬਣਾਇਆ, ਪਰ ਉਮਰ ਦੇ ਆਖਰੀ ਪੜਾਅ ਵਿੱਚ ਜੇ ਮੈਂ ਆਪਣੇ ਲਈ ਇੱਕ ਸਾਥੀ ਲੈ ਆਇਆ ਤਾਂ ਤੁਸੀਂ ਉਸ ਨੂੰ ਬਰਦਾਸ਼ਤ ਨਾ ਕਰ ਸਕੇ। ਇਹੋ ਜਿਹੇ ਬੱਚਿਆਂ ਦਾ ਮੈਂ ਕੀ ਕਰਨਾ ਹੈ? ਮੈਂ ਤੁਹਾਡੇ ਘਰ ਨਹੀਂ ਰਹਿ ਸਕਦਾ। ਦੋਵੇਂ ਮੁੰਡੇ ਦੁਖੀ ਹੋ ਕੇ ਵਾਪਸ ਆ ਗਏ। ਦਿਲਾਵਰ ਸਿੰਘ ਦੀ ਬਾਕੀ ਜ਼ਿੰਦਗੀ ਬਹੁਤ ਆਰਾਮ ਨਾਲ ਗੁਜ਼ਰੀ। ਮੀਤੋ ਨੇ ਉਹਨਾਂ ਨੂੰ ਹਰ ਤਰ੍ਹਾਂ ਦਾ ਸਕੂਨ ਤੇ ਆਰਾਮ ਦਿੱਤਾ, ਜਦੋਂ ਕਿ ਉਹਨਾਂ ਦੇ ਦੋਵੇਂ ਬੇਟੇ ਦਿਨ ਰਾਤ ਆਪਣੇ ਕਰਮਾਂ ਤੇ ਹੰਝੂ ਵਹਾਉਂਦੇ ਰਹਿੰਦੇ। ਪਰ ਹੁਣ ਗੁਜ਼ਰਿਆ ਹੋਇਆ ਸਮਾਂ ਤਾਂ ਵਾਪਸ ਨਹੀਂ ਆ ਸਕਦਾ ਸੀ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਦਿਲਾਵਰ ਸਿੰਘ ਨੇ ਜੋ ਵੀ ਕੀਤਾ, ਦੂਜਾ ਵਿਆਹ ਕਰਨ ਦਾ ਫੈਸਲਾ ਲਿਆ, ਕੀ ਉਹ ਸਹੀ ਸੀ ਜਾਂ ਗਲਤ? ਜੇ ਤੁਹਾਨੂੰ ਸਹੀ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਅਤੇ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਪਰਿਵਾਰਕ ਅਤੇ ਦਿਲਚਸਪ ਕਹਾਣੀ ਦੇ ਨਾਲ। ਧੰਨਵਾਦ ਜੀ।